ਰਤਨਾਕਰ ਦੀ ਡੈਥ ਕਿਵੇਂ ਹੋਈ ਬਈ, ਕਾਰਨ ਕੀ ਬਣਿਆ ਡੈਥ ਹੋਣ ਦਾ ਜੀ?
ਕਾਰਨ ਭਾਜੀ ਆਪਾਂ ਅੰਮ੍ਰਿਤਸਰ ਮੰਡੀ 'ਚ ਜਦੋਂ ਸੀਗੇ ਉੱਥੇ ਤੇ ਅਗਰੈਸਿਵ ਹੋ ਗਿਆ ਘੋੜਾ ਥੋੜ੍ਹਾ, ਬੱਝਾ ਬੱਝਾ ਹੀ, ਪਤਾ ਨਹੀਂ ਹੈ ਨਾ ਕੀ ਚੱਕਰ ਪਿਆ ਚਲੋ, ਅਤੇ ਖੜ੍ਹਾ ਖੜ੍ਹਾ ਹੀ ਉਹ ਮੰਡੀ 'ਚ ਜਿਹੜੇ ਆਪਾਂ ਬੰਨ੍ਹਿਆ ਹੁੰਦਾ ਜਿਹਨਾਂ ਨਾਲ ਬੁਰਜ ਬੁਰਜ ਦੱਬ ਕੇ, ਉਹ ਘੋੜੇ ਨੇ ਜ਼ੋਰ ਲਾ ਕੇ ਪੱਟ ਲਏ ਸੀ।
ਹੂੰ, ਹਾਂਜੀ। ਅੱਛਾ ਬਾਈ, ਖੜਾ ਖੜੀ। ਹੂੰ। ਹਾਂਜੀ।
ਅਤੇ ਉਹ ਆਪਾਂ ਕੋਸ਼ਿਸ਼ ਥੋੜ੍ਹੀ ਜਿਹੀ ਕੀਤੀ ਸੀਗੀ, ਬਟ ਜਿੱਥੇ ਆਪਾਂ ਉਦੋਂ ਉਸ ਘੋੜੇ ਨੂੰ ਆਪਾਂ ਦੱਬਿਆ ਸੀ ਨਾ, ਉਹ ਡੈਥ ਤੋਂ ਬਾਅਦ ਉੱਥੇ ਫਲੈਟ ਬਣ ਗਏ।
ਹੂੰ। ਹਾਂਜੀ। ਅੱਛਾ ਜੀ। ਅੱਛਾ।
ਜਗਰਾਉਂ ਮੰਡੀ ਲਾਈ ਪਹਿਲਾਂ ਆਪਾਂ, ਜਦੋਂ ਪਹਿਲੀ ਵਾਰੀ ਘੋੜਾ ਪਤਾ ਲੱਗਾ ਲੋਕਾਂ ਨੂੰ ਕਿ ਹਾਂ ਰਤਨਾਕਰ ਸੱਚੀ ਹੈਗਾ, ਉਸ ਤੋਂ ਬਾਅਦ ਫਿਰ ਅੰਮ੍ਰਿਤਸਰ ਵਾਲੀ ਮੰਡੀ ਲਾਈ ਅਤੇ ਆਹ ਲਾ ਲਓ ਅੰਮ੍ਰਿਤਸਰ ਵਾਲੀ ਮੰਡੀ 'ਤੇ ਪੂਰਾ ਤਿਆਰ ਹੋ ਗਿਆ।
ਹੂੰ। ਠੀਕ ਆ ਬਾਈ। ਅੱਛਾ ਜੀ। ਇੰਨਾ ਕੀ ਦਿਲ ਤੇ ਚੜਿਆ ਹੋਇਆ ਸੀ, ਮਤਲਬ ਵੀ ਦਿਮਾਗ 'ਚ ਸੀ ਵੀ ਉਹ ਘੋੜੇ ਦੀ ਭਾਲ ਕਰੀ ਜਾਂ ਕਿਵੇਂ ਕਿਵੇਂ ਮਿਲ ਗਿਆ ਘੋੜਾ ਤੁਹਾਨੂੰ ਬਾਈ ਇੰਨਾ? ਕਿਉਂਕਿ ਘੋੜੇ ਦਾ ਸ਼ੁਰੂ ਤੋਂ ਹੀ ਪਹਿਲਾਂ ਨਾਮ ਬਹੁਤ ਰਿਹਾ ਸੀ ਬਾਈ।
ਹਾਂਜੀ।
ਰਤਨਾਕਰ ਦੁਨੀਆ ਦਾ ਉਹ ਮਹਾਨ ਘੋੜਾ ਜਿਸ ਨੂੰ ਅੱਜ ਵੀ ਦੁਨੀਆ ਯਾਦ ਕਰਦੀ ਆ। ਉਹਦੀ ਖੂਬਸੂਰਤੀ ਦੇ ਚਰਚੇ, ਉਹਦੇ ਅਗਰੈਸ਼ਨ ਦੇ ਚਰਚੇ ਹੁੰਦੇ ਆ। ਹੁਬਹੂ ਉਸੇ ਦੀ ਬਿਲਕੁਲ ਕਾਪੀ, ਉਸੇ ਘੋੜੇ ਦਾ ਦੋਹਤਾ ਤੇ ਕਾਲੇ ਕਾਂਟੇ ਦਾ ਪੁੱਤ ਬਾਈ ਉਹਨਾਂ ਨੇ ਦੇਵਰਤਨ ਤਿਆਰ ਕਰ ਲਿਆ ਜੀ। ਕਈ ਸ਼ੋਆਂ ਦਾ ਜੇਤੂ ਆ ਇਹ। ਬਾਕੀ ਤੁਸੀਂ ਘੋੜੇ ਦੀ ਬਣਤਰ ਦੇਖ ਲਓ, ਇਹਦੀ ਨੈਕ, ਇਹਦਾ ਪਿੱਠ ਪੁੜਾ ਐਕਸਟਰਾ ਆਰਡੀਨਰੀ ਆ। ਬਾਕੀ ਬਾਈ ਹਰਕੀਤ ਹੋਰੀਂ ਇਹੋ ਜਿਹੇ ਬੰਦੇ ਆ ਵੀ ਸ਼ੁਰੂ ਤੋਂ ਹੀ ਕੁਆਲਿਟੀ ਨੂੰ ਇਹਨਾਂ ਨੇ ਪਹਿਲ ਦਿੱਤੀ ਆ ਤੇ ਉਸੇ ਟੌਪ ਕੁਆਲਿਟੀ ਦਾ ਬੱਚਾ ਅੱਜ ਦੇਵਰਤਨ ਬਾਈ ਉਹਨਾਂ ਨੇ ਫਿਰ ਤਿਆਰ ਕਰ ਲਿਆ ਜੀ। ਚਾਰ ਦੰਦ ਉਮਰ ਹੋ ਗਈ ਇਹਦੀ ਤੇ ਡੀ ਐਨ ਏ ਕੁਆਲੀਫਾਈਡ ਆ ਮਾਂ ਤੇ ਪਿਓ ਵਾਲੇ ਪਾਸਿਓਂ। ਤੇ ਮਾਂ ਵਾਲੇ ਪਾਸਿਓਂ ਮੈਂ ਡੀ ਐਨ ਏ ਕੁਆਲੀਫਾਈਡ ਤਾਂ ਕਹਿ ਰਿਹਾ ਕਿਉਂਕਿ ਇਹਦੀ ਮਾਂ ਰਤਨਾਕਰ ਦੀ ਆ ਤੇ ਬਾਈ ਹੋਰਾਂ ਦੀ ਨਿਗਾਹ 'ਚ ਹੀ ਰਹੀ ਆ। ਓਰੀਜਨਲ ਰਤਨਾਕਰ ਦੀ ਹੋਣ ਕਰਕੇ ਮੈਂ ਡੀ ਐਨ ਏ ਕੁਆਲੀਫਾਈਡ ਕਹਿ ਰਿਹਾ, ਕਿਉਂਕਿ ਅਕਸਰ ਘੋੜੀਆਂ ਰਤਨਾਕਰ ਦੀਆਂ ਬਣੀਆਂ ਬਹੁਤ ਨੇ, ਪਰ ਬਾਈ ਹਰਕੀਤ ਹੋਰੀਂ ਇਹੋ ਜਿਹੇ ਬੰਦੇ ਆ ਵੀ ਕੁਆਲਿਟੀ ਨੂੰ ਜਿਵੇਂ ਮੈਂ ਪਹਿਲਾਂ ਕਿਹਾ ਵੀ ਪਹਿਲ ਦਿੱਤੀ ਆ। ਰਤਨਾਕਰ ਦੀ ਬਹੁਤ ਚੰਗੀ ਬੱਚੀ ਬਾਈ ਹੋਰਾਂ ਦੇ ਫਾਰਮ ਤੇ, ਉਹ ਵੀ ਮੈਂ ਤੁਹਾਨੂੰ ਵੀਡੀਓ 'ਚ ਦਿਖਾਊਂਗਾ। ਤੇ ਤਿੰਨ ਪੀੜ੍ਹੀਆਂ ਇੰਟਰਵਿਊ 'ਚ ਮੇਰੇ ਨਾਲ ਬੈਠੀਆਂ, ਹਰਕੀਤ ਬਾਈ ਦੇ ਫਾਦਰ ਸਾਹਿਬ ਤੇ ਉਹਨਾਂ ਦੇ ਦਾਦਾ ਜੀ, ਤੇ ਤਿੰਨੇ ਪੀੜ੍ਹੀਆਂ ਨੂੰ ਇਹਨਾਂ ਨੂੰ ਇੰਨਾ ਕੁ ਸ਼ੌਂਕ ਆ, ਇੰਨਾ ਕੁ ਜਨੂੰਨ ਆ ਘੋੜਿਆਂ ਦਾ ਕਿ ਹੱਦੋਂ ਵੱਧ, ਤੇ ਕੁਆਲਿਟੀ ਟੌਪ ਦੀ ਰੱਖੀ ਹੋਈ ਆ ਆਪਦੇ ਫਾਰਮ ਤੇ। ਅੱਜ ਫੇਰ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਅੱਜ ਚੋਟੀ ਦਾ ਇੱਕ ਸਾਹਨ ਫੇਰ ਇਸ ਕਿੱਲੇ ਤੇ ਭਾਈ ਤਿਆਰ ਹੋ ਗਿਆ ਬਣ ਕੇ। ਤੇ ਇਹ ਗਿਫਟ ਕੀਤਾ ਸੀ ਬਾਈ ਹਰਕੀਤ ਨੇ ਆਪਦੇ ਫਾਦਰ ਸਾਹਿਬ ਨੂੰ, ਚਾਰ ਮਹੀਨਿਆਂ ਦਾ ਬੱਚਾ ਗਿਫਟ ਕੀਤਾ ਸੀ ਲੈ ਕੇ। ਤੇ ਬਾਈ ਕਹਿੰਦਾ ਵੀ ਬਿਲਕੁਲ ਉਸੇ ਦੀਆਂ ਝਾਤੀਆਂ ਪਵਾਉਂਦਾ ਸੀ ਆਪਦੇ ਨਾਨੇ ਦੀਆਂ, ਉਹ ਹਿਸਾਬ ਨਾਲ ਹੀ ਅਗਰੈਸ਼ਨ ਕਰਦਾ ਸੀ। ਤੇ ਇਸ ਕਰਕੇ ਕਹਿੰਦਾ ਮੈਂ ਆਪਦੇ ਫਾਦਰ ਸਾਹਿਬ ਨੂੰ ਗਿਫਟ ਕੀਤਾ ਕਿ ਦੁਬਾਰਾ ਫੇਰ ਇੱਕ ਰਤਨਾਕਰ ਵਰਗਾ ਚੰਗਾ ਘੋੜਾ ਸਾਡੇ ਫਾਰਮ ਤੇ ਹੋਵੇ। ਤੇ ਰਤਨਾਕਰ ਦੀਆਂ ਕੁਝ ਯਾਦਾਂ ਤਾਜ਼ੀਆਂ ਕਰਾਂਗੇ ਆਪਾਂ, ਸਾਰੀ ਗੱਲਬਾਤ ਕਰਾਂਗੇ, ਕਦੋਂ ਵੀਰ ਹੋਰਾਂ ਕੋਲ ਘੋੜਾ ਆਇਆ, ਕਿੰਨੀ ਕੁ ਘੋੜੀ ਮੇਟ ਕੀਤੀ, ਕਿਸ ਫੀਸ ਤੇ ਛੱਡਿਆ ਗਿਆ ਘੋੜਾ ਤੇ ਕਿਵੇਂ ਉਸ ਘੋੜੇ ਦੀ ਡੈਥ ਹੋਈ, ਸਾਰੀ ਗੱਲਬਾਤ ਕਰਾਂਗੇ। ਤੇ ਬਾਈ ਹੋਰਾਂ ਨੂੰ ਇੰਨਾ ਉਸ ਘੋੜੇ ਨਾਲ ਪਿਆਰ ਆ, ਅੱਜ ਵੀ ਉਸ ਘੋੜੇ ਦਾ ਜਿਹੜਾ ਲਾਸਟ ਪੋਸਟਰ ਸੀ ਮੰਡੀ ਦਾ, ਉਹ ਅੱਜ ਵੀ ਸਾਂਭੀ ਬੈਠੇ ਆ। ਤੇ ਆਜੋ ਬਾਈ ਹੋਰਾਂ ਨਾਲ ਹੁਣ ਗੱਲਬਾਤ ਕਰਦੇ ਹਾਂ। ਜਿਹੜੇ ਸੱਜਣ ਨਵੇਂ ਆ, ਫੋਲੋ ਜ਼ਰੂਰ ਕਰਿਓ, ਨਾਲ ਜੁੜਿਓ ਚੈਨਲ ਦੇ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਘੋੜਿਆਂ ਬਾਰੇ।
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿੱਤਰੋ, ਅੱਜ ਜਿਹੜੇ ਤੁਹਾਨੂੰ ਫਾਰਮ ਤੇ ਮੈਂ ਲੈ ਕੇ ਆਇਆ, ਸਿੱਧੂ ਸਟੱਡ ਫਾਰਮ ਤੇ, ਕਿਸੇ ਟਾਈਮ ਇਸ ਫਾਰਮ ਤੇ ਰਤਨਾਕਰ ਘੋੜਾ ਰਿਹਾ ਜੀ, ਤੇ ਰਤਨਾਕਰ ਵਰਗਾ ਹੂਬਾਹੂ ਬਾਈ ਉਹਨਾਂ ਨੇ ਹੋਰ ਵਛੇਰਾ ਇੱਕ ਤਿਆਰ ਕਰ ਲਿਆ ਜੀ, ਬਹੁਤ ਹੀ ਸੋਹਣਾ ਦੇਵ ਰਤਨ, ਤੇ ਸ਼ੋਆਂ ਦਾ ਜੇਤੂ ਵੀ ਆ ਉਹ। ਉਸ ਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਤੇ ਰਤਨਾਕਰ ਦੀਆਂ ਆਪਾਂ ਯਾਦਾਂ ਜਿਹੜੀਆਂ ਉਹ ਤਾਜ਼ਾ ਕਰਾਂਗੇ, ਪੁਰਾਣੀਆਂ ਯਾਦਾਂ ਵੀ ਕਿਵੇਂ ਦਾ ਘੋੜਾ ਸੀ। ਤੇ ਵੀਰ ਉਹਨਾਂ ਕੋਲ ਜਦੋਂ ਘੋੜਾ ਸੀ ਉਹ ਉਦੋਂ ਮੰਡੀ ਤੇ ਲੈ ਕੇ ਗਏ ਹੋਏ ਸੀ, ਸਾਰੇ ਸੱਜਣਾਂ ਨੂੰ ਪਤਾ ਹੀ ਆ ਵੀ ਘੋੜੇ ਦੀ ਮੰਡੀ ਤੇ ਡੈਥ ਹੋ ਗਈ ਸੀ, ਕਿਸ ਕਾਰਨ ਡੈਥ ਹੋਈ, ਕੀ ਗੱਲਬਾਤ ਸੀ, ਸਾਰੀ ਗੱਲਬਾਤ ਕਰਾਂਗੇ ਆਪਾਂ। ਬਾਈ ਬਹੁਤ ਬਹੁਤ ਸਵਾਗਤ ਆ ਹਰਕਿਰਤ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਵੀ ਭਾਜੀ ਬਹੁਤ ਬਹੁਤ ਸਵਾਗਤ ਆ ਆਪਣੇ।
Thank thank you ਬਾਈ, Thank you ਬਾਈ ਜੀ, thank you.
ਬੜੇ ਤੁਸੀਂ ਸ਼ਾਰਟ ਨੋਟਿਸ ਤੇ ਪਹੁੰਚੇ ਆ। ਤੇ ਹਾਂਜੀ
ਤੇ ਆਪਣੇ ਤੁਹਾਡੇ ਫਾਦਰ ਸਾਹਿਬ ਜੀ?
ਹਾਂਜੀ, ਇਹ ਆਪਣੇ ਫਾਦਰ ਸਾਹਿਬ ਜੀ ਅਮਰਜੀਤ ਸਿੱਧੂ, ਤੇ ਮੇਰੇ ਦਾਦਾ ਜੀ ਆ ਜੀ ਰੇਸ਼ਮ ਸਿੱਧੂ।
ਹਾਂਜੀ ਹਾਂਜੀ ਜੀ, ਠੀਕ ਹੈ ਜੀ।
ਹਾਂਜੀ
ਮੈਂ ਤਿੰਨ ਪੀੜ੍ਹੀਆਂ ਦੇ ਨਾਲ ਬੈਠਾ ਜੀ, ਮਤਲਬ ਜਿਹੜੇ ਘੋੜਿਆਂ ਨੂੰ ਪ੍ਰੇਮ ਕਰਨ ਵਾਲੀਆਂ ਨੇ, ਬਹੁਤ ਖੁਸ਼ੀ ਦੀ ਗੱਲ ਹੈ ਜੀ।
ਹਾਂਜੀ ਹਾਂਜੀ ਹਾਂਜੀ। ਤੇ
ਤੇ ਬਈ ਘੋੜਿਆਂ ਦਾ ਮੈਂ ਸ਼ੁਰੂਆਤ ਇਹ ਗੱਲ ਕਰੂੰਗਾ ਵੀ ਕਿੰਨਾ ਕੁ ਸ਼ੌਕ ਪੁਰਾਣਾ ਪਹਿਲਾਂ?
ਸ਼ੌਂਕ ਵੀ ਕਾਫੀ ਪੁਰਾਣਾ ਜੀ, ਮੈਨੂੰ ਆਪਣੇ ਫਾਦਰ ਸਾਹਿਬ ਤੋਂ ਹੀ ਪਿਆ।
ਹਾਂਜੀ
ਇਹਨਾਂ ਨੇ ਲਾ ਲਓ ਕਿ ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ, ਜਦੋਂ ਪਹਿਲਾਂ ਨੁਕਰੀ ਘੋੜੀ ਇੱਕ ਲਿਆਂਦੀ ਸੀ ਸਭ ਤੋਂ ਪਹਿਲਾਂ, ਉਹ ਵੀ ਆਪਣੇ ਪਿੰਡ ਤਾਏ ਜੀ ਹੁਣੀ, ਉਹਨਾਂ ਕੋਲੋਂ ਵੀ ਸ਼ੌਂਕ ਆ ਕਾਫੀ, ਉਹ ਉਹ ਪਿੰਡ ਰੱਖਦੇ ਜਾਨਵਰ ਥੋੜ੍ਹੇ, ਉਹਨਾਂ ਕੋਲੋਂ ਪਹਿਲੀ ਘੋੜੀ ਲਿਆਂਦੀ ਸੀਗੀ ਆਪਾਂ ਨੁਕਰੀ, ਅਤੇ ਉਹ ਤੋਂ ਲਾ ਲਓ ਕਿ ਹੌਲੀ ਹੌਲੀ ਸ਼ੌਂਕ ਪੈਂਦਾ ਗਿਆ।
ਹਾਂਜੀ। ਅੱਛਾ ਬਾਈ, ਠੀਕ ਹੈ ਬਾਈ। ਹਾਂਜੀ। ਅੱਛ ਅੱਛਾ ਬਾਈ,
ਫਿਰ ਸਾਨੂੰ ਥੋੜ੍ਹਾ ਰਤਨਾਕਰ ਦਾ ਮੈਨੂੰ ਪੈ ਗਿਆ ਸ਼ੌਂਕ ਜ਼ਿਆਦਾ।
ਠੀਕ ਹੈ ਜੀ। ਜ਼ਿਆਦਾ ਕਰੇਜ਼ ਸੀ ਤੁਹਾਨੂੰ ਹੂੰ।
ਹਾਂਜੀ, ਕਰੇਜ਼ ਸੀਗਾ ਥੋੜ੍ਹਾ ਪਹਿਲਾਂ ਛੋਟੇ ਹੁੰਦੇ ਆ ਨਾ, ਕਿ ਉਹਨੂੰ ਦੇਖਦੇ ਦੂਖਦੇ ਹੁੰਦੇ ਸੀ ਫੋਟੋਆਂ ਫੋਟੋਆਂ 'ਚ, ਅਤੇ ਉਹ ਉਸ ਬਲੱਡ ਕਰਕੇ ਫਿਰ ਤੁਰ ਪਏ।
ਅੱਛਾ ਬਾਈ।
ਨਾਲ ਸਾਡੇ ਮਾਸੜ ਜੀ ਸੀਗੇ ਬੱਬੀ ਵੱਡਾ ਜੀ, ਉਹਨਾਂ ਨੂੰ ਸਾਰੇ ਜ਼ਿਆਦਾ ਜਾਣਦੇ ਆ ਘੋੜਾ ਸਾਰੇ ਹੈ ਨਾ, ਅਤੇ ਉਹ ਉਹਨਾਂ ਨਾਲ ਸੀਗੇ, ਉਹਨਾਂ ਨੂੰ ਬਹੁਤ ਰਤਨਾਕਰ ਨੂੰ ਬਾਹਲਾ ਜ਼ਿਆਦਾ, ਮੇਰੇ ਤੋਂ ਲਾ ਲਓ ਮੇਰੇ ਤੋਂ ਜ਼ਿਆਦਾ ਸ਼ੌਂਕ ਉਹਨਾਂ ਨੂੰ ਸੀ ਰਤਨਾਕਰ ਦਾ।
ਹਾਂਜੀ, ਜਾਣਦੇ, ਹਾਂਜੀ ਹਾਂ, ਹਾਂਜੀ ਹਾਂਜੀ। ਅੱਛਾ ਬਾਈ,
ਅਤੇ ਉਹ ਸ਼ੁਰੂ ਫਿਰ ਉੱਥੋਂ ਅਸੀਂ ਮਾਰਵਾੜੀ ਵੱਲ ਹੋਏ। ਪਹਿਲਾਂ ਨੁਕਰੀ ਇੱਕ ਅੱਧੀ ਘੋੜੀ, ਦੋ ਘੋੜੀਆਂ, ਫਿਰ ਉਦੋਂ ਪਹਿਲੀ ਘੋੜੀ ਵੀ ਇੱਕ ਆਪਾਂ ਬਾਬਾ ਜੋਰਾ ਜੀ ਤੋਂ ਲਈ ਸੀਗੀ, ਮਾ ਮੱਝੂ ਕੇ ਲੈਣ ਦੀ, ਉਹਦੀਆਂ ਹੀ ਉਹਦੀਆਂ ਤਿੰਨ ਚਾਰ ਬੱਚੀਆਂ ਸੀ ਆਪਣੇ ਕੋਲ, ਉਹਨਾਂ ਉਹਨਾਂ ਚੋਂ ਹੀ ਇੱਕ ਬੱਚੀ ਆ ਇਹ ਰਤਨਾਕਰ ਵਾਲੀ ਜਿਹੜੀ ਆਪਣੀ ਜੀ।
ਠੀਕ ਹੈ ਬਾਈ। ਅੱਛਾ ਜੀ, ਠੀਕ ਹੈ ਜੀ। ਅੱਛਾ ਬਾਈ। ਅੱਛਾ, ਇੱਕ ਆਪਣੇ ਖੜੀ ਆ, ਉਹ ਵੀ ਚਲੋ ਦਿਖਾਵਾਂਗੇ।
ਹਾਂਜੀ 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 ਅਤੇ
ਹਾਂ, ਸਭ ਤੋਂ ਪਹਿਲਾਂ ਆਪਾਂ ਉਹਦੀ ਹੁਣ ਗੱਲ ਸਟਾਰਟ ਕਰੀਏ ਆਪਣੇ ਦੇਵ ਰਤਨ ਦੀ ਜੀ, ਠੀਕ ਹੈ ਨਾ ਜੀ।
ਹਾਂਜੀ
ਤੇ ਚਾਰ ਦੰਦ ਸਟਾਰਟ ਹੋ ਗਿਆ ਵੀ ਤੁਸੀਂ ਦੱਸਦੇ ਸੀ।
ਹਾਂਜੀ ਹਾਂਜੀ ਚਾਰ ਦੰਦ ਲੱਗ ਗਿਆ ਜੀ ਹੁਣ, ਸਾਢੇ ਤਿੰਨ ਸਾਲ ਉਮਰ ਹੋ ਗਈ ਪ੍ਰੋਪਰ।
ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ
ਆਪਾਂ ਰਤਨਾਕਰ ਦੀ ਜਿਹੜੀ ਪੇਂਟਿੰਗ ਬਣੀ ਹੋਈ ਆ ਆਪਣੇ ਘਰ ਦੇ ਸਾਹਮਣੇ, ਉਹਦੇ ਕੋਲ ਖੜਾ ਕੇ ਮੈਂ ਸ਼ਾਰਟ ਤਾਂ ਲਿਆ ਵੀ ਮਿੱਤਰੋ ਉਸੇ ਕਿੱਲੇ ਤੇ ਉਹੋ ਜਿਹਾ ਹੀ ਘੋੜਾ ਦੁਬਾਰਾ ਫੇਰ ਆ ਗਿਆ, ਰਤਨਾਕਰ ਦਾ ਦੋਤਾ ਆ ਗਿਆ ਜੀ, ਹੈ ਨਾ ਜੀ।
ਹਾਂਜੀ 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 ਹਾਂਜੀ।
ਤੇ ਇਹਦੀ ਕੀ ਡਿਟੇਲ ਹੈ ਵੀਰੇ ਪੂਰੀ ਪ੍ਰੋਪਰ ਜੀ?
ਹਾਂ, ਇਹਦੀ ਪੂਰੀ ਡਿਟੇਲ ਹੈ ਜੀ, ਸਾਢੇ ਤਿੰਨ ਸਾਲ ਉਮਰ ਹੋ ਗਈ ਅਤੇ ਕੱਦ ਚੌਂਹਠ ਕੁ ਇੰਚ ਕਰ ਗਿਆ ਜੀ, ਅਤੇ ਅਜੇ ਚਾਰ ਦੰਦ ਹੀ ਹੋਇਆ ਜਿੱਦਾਂ, ਅਤੇ ਬਾਕੀ ਕਾਲੇ ਕਾਂਟੇ ਦਾ ਬੱਚਾ ਇਹ, ਅਤੇ ਡੀ ਐਨ ਏ ਹੋਇਆ ਹੋਇਆ, ਡੀ ਐਨ ਏ ਕੁਆਲੀਫਾਈਡ ਆ।
ਅੱਛਾ ਬਾਈ, ਠੀਕ ਹੈ ਬਾਈ, ਠੀਕ ਜੀ। ਅੱਛਾ ਬਾਈ, ਠੀਕ ਹੈ ਬਾਈ।
ਅਤੇ ਬਾਕੀ ਮੇਨ ਜਿਹੜਾ ਜਿਸ ਕਾਰਨ ਆਪਾਂ ਲਿਆ ਹੋਇਆ ਉਹ ਵੀ ਉਹ ਪਿੱਛੋਂ, ਕਿਉਂਕਿ ਇਹਦੀ ਮਾਂ ਜਿਹੜੀ ਆ ਉਹ ਰਤਨਾਕਰ ਦੀ, ਨਾਨਾ ਇਹਦਾ ਰਤਨਾਕਰ ਹੋ ਗਿਆ।
ਹਾਂਜੀ ਹਾਂਜੀ, ਠੀਕ ਹੈ ਬਾਈ। ਰਤਨਾਕਰ ਆ ਗਿਆ,
ਹਾਂਜੀ, ਉਹਦੇ ਕਰਕੇ ਹੀ ਮੇਨ ਸ਼ੌਂਕ ਹੀ ਆਪਾਂ ਨੂੰ ਰਤਨਾਕਰ ਬਲੱਡ ਕਰਕੇ ਨਾ, ਅਤੇ ਕੁਛ ਇਹਦੇ ਬਾਰੇ ਥੋੜ੍ਹਾ ਬਹੁਤਾ ਲੱਗਾ ਵੀ ਉਦੋਂ ਕਿ ਥੋੜ੍ਹਾ ਗਰਮੀ ਜਿਹੀ 'ਚ ਹੈਗਾ ਉਹਦੇ ਹੈ ਨਾ, ਜਿੱਦਾਂ ਕੀ ਕਰੂਗਾ ਕੁਛ ਜਾਂ ਥੋੜ੍ਹਾ।
ਠੀਕ ਹੈ ਬਾਈ। ਵੀ ਕੁਛ ਕਰੂਗਾ ਜੀ। ਕਿੰਨੀ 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 ਕੁ ਉਮਰ ਦਾ ਲਿਆ ਸੀ ਬੱਚਾ ਬਾਈ?
ਚਾਰ ਕੁ ਮਹੀਨਿਆਂ ਦਾ ਬੱਚਾ ਸੀ ਜੀ।
ਅੱਛਾ, ਇੰਨੇ ਛੋਟੇ ਬੱਚੇ ਦਾ ਹੀ ਲੱਗ ਗਿਆ ਸੀ ਮਨ ਨੂੰ ਬਾਈ।
ਥੋੜ੍ਹਾ ਜਿੱਦਾਂ ਨਾ ਜਦੋਂ ਦੇਖਣ ਵੀ ਮੈਂ ਤਾਂ ਬਾਹਰ ਸੀਗਾ ਉਦੋਂ, ਲਾ ਲਓ ਡੈਡੀ ਹੁਣਾਂ ਨੂੰ ਆਪਾਂ ਗਿਫਟ ਹੀ ਦਿੱਤਾ ਸੀ, ਇਹਨਾਂ ਨੂੰ ਪਤਾ ਨਹੀਂ ਸੀਗਾ ਕਿ ਘਰੇ ਘੋੜਾ ਆ ਰਿਹਾ ਹਨਾ।
ਅੱਛਾ ਜੀ, ਅੱਛਾ ਜੀ, ਅੱਛਾ ਵੀ ਘਰੇ ਆ ਰਿਹਾ ਕੋਈ।
ਮੇਰਾ ਛੋਟਾ ਬ੍ਰਦਰ ਉਹ ਵੀ ਹੁਣ ਉੱਥੇ ਕੈਨੇਡਾ ਹੀ ਆ, ਉਹ ਸੀ ਇੱਥੇ, ਅਤੇ ਉਹਦੀ ਵੀ ਜਿੱਦਾਂ ਸਟੋਰੀ ਥੋੜ੍ਹੀ ਇੱਦਾਂ ਕਿ ਪਹਿਲਾਂ ਕੋਈ ਹੈ ਨਹੀਂ ਸੀਗੀ, ਦੁਬਾਰਾ ਘੋੜਾ ਲੈਣਾ, ਕਿਉਂ ਜਦੋਂ ਰਤਨਾਕਰ ਹੋ ਗਿਆ ਸੀ ਨਾ ਪੂਰਾ, ਉਸ ਤੋਂ ਬਾਅਦ ਥੋੜ੍ਹਾ ਮਨ ਜਿਹਾ ਖਰਾਬ ਜਿਹਾ ਹੋ ਗਿਆ ਸੀ ਹਨਾ।
ਹਾਂਜੀ। ਅੱਛਾ ਜੀ। ਹੂੰ ਹੋ ਜਾਂਦਾ ਬਾਈ।
ਤੇ ਹਾਂਜੀ, ਫਿਰ ਬਾਹਰ ਵੀ ਚਲੇ ਗਏ ਸੀਗੇ। ਫਿਰ ਥੋੜ੍ਹਾ ਲਾ ਲਓ ਕਿ ਉੱਦਾਂ ਗੱਲ ਹੁੰਦੀ ਰਹਿੰਦੀ ਸੀ, ਡਾਕਟਰ ਬੇਅੰਤ ਢੋਲਣ ਉਹ ਆਉਂਦੇ ਜਾਂਦੇ ਸੀ ਆਪਣੇ ਕੋਲ ਹਨਾ, ਤੇ ਉਹਨਾਂ ਨਾਲ ਵੈਸੇ ਹੀ ਫੋਨ 'ਤੇ ਗੱਲਬਾਤ ਹੋਈ ਕਿ ਮੈਂ ਕਿਹਾ ਭਾਜੀ ਕਿ ਕੋਈ ਬੱਚਾ ਲਈਏ ਦੁਬਾਰਾ ਰਤਨਾਕਰ ਦਾ ਹਨਾ।
ਹਾਂਜੀ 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 ਹਾਂਜੀ। ਹੂੰ ਹੂੰ
ਤੇ ਉਹ ਇੱਕ ਸਾਰਿਆਂ ਨੂੰ ਪਤਾ ਤੁਹਾਨੂੰ ਵੀ ਹਨਾ, ਰਤਨਾਕਰ ਦੀ ਬਰੀਡਿੰਗ ਹੋਈ ਵੀ ਬਹੁਤ ਘੱਟ ਆ।
ਬਹੁਤ ਘੱਟ, ਲਿਮਟਿਡ ਬਰੀਡਿੰਗ ਹੋਈ ਆ ਉਹਦੀ।
ਹਾਂਜੀ, ਤੇ ਬੱਚੇ ਥੋੜ੍ਹੇ ਸੀਗੇ।
ਹੂੰ।
ਫਿਰ ਇੱਦਾਂ ਉੱਦਾਂ ਗੱਲਬਾਤ ਹੋਈ, ਉਹ ਕੁਦਰਤੀ ਉਦੋਂ ਘੋੜੀ ਸੂਈ ਸੀ, ਥੋੜ੍ਹੇ ਦਿਨ ਹੀ ਹੋਏ ਸੀ।
ਅੱਛਾ ਜੀ। ਔਰ ਰਤਨਾਕਰ ਦੀ ਬੱਚੀ ਸੀ
ਹਾਂਜੀ, ਉਹ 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 ਬੱਚੀ ਦਾ ਆਪਾਂ ਨੂੰ ਪਤਾ ਸੀਗਾ ਕਿ ਹਾਂ ਰਤਨਾਕਰ ਦੀ ਘੋੜੀ ਉੱਥੇ ਖੜ੍ਹੀ ਆ ਨਾ।
ਅਭੀ ਰੀਜਨਲ ਤਾਂ ਬਹੁਤ ਘੱਟ ਨੇ ਰਤਨਾਕਰ ਦੀਆਂ ਵੀਰੇ।
ਹਾਂਜੀ ਹਾਂਜੀ ਹਾਂਜੀ, ਬਹੁਤ ਘੱਟ ਘੋੜੀਆਂ।
ਹਾਂ।
ਉਹਦਾ ਪਤਾ ਸੀ, ਉਹਨੇ ਪਹਿਲਾਂ ਵੀ ਕਾਲੇ ਕਾਂਟੇ ਤੋਂ ਹੀ ਬੱਚਾ ਦਿੱਤਾ ਹੋਇਆ ਸੀਗਾ।
ਅੱਛਾ ਜੀ।
ਅਤੇ ਉਦੋਂ ਫਿਰ ਭਾਜੀ ਹੁਣਾਂ ਨਾਲ ਗੱਲ ਹੋਈ, ਉਹ ਕਹਿੰਦੇ ਕਿ ਇੱਕ ਬਛੇਰਾ ਅਜੇ ਆਇਆ ਹੀ ਆ ਕਾਲੇ ਕਾਂਟੇ ਦਾ ਨਾ, ਪਰ ਆਪਾਂ ਨੂੰ ਚਲੋ ਸੁਣਿਆ ਕਾਲਾ ਕਾਂਟਾ ਵੀ ਵਧੀਆ ਪੂਰਾ ਟੌਪ ਦਾ ਘੋੜਾ ਨਾ, ਕਿ ਵਧੀਆ ਬਲੱਡ ਹੋ ਗਿਆ, ਅਤੇ ਮਾਂ ਤਾਂ ਚਲੋ ਪਤਾ ਹੀ ਸੀ ਆਪਾਂ ਨੂੰ ਰਤਨਾਕਰ ਦੀ ਆ।
ਹੂੰ ਹੂੰ। ਜੀ ਬਿਲਕੁਲ। ਹੂੰ। ਬਿਲਕੁਲ ਜੀ।
ਅਤੇ ਉਦੋਂ ਬਸ ਮੈਂ ਉਹਦੀਆਂ ਲਾ ਲਓ ਇੱਕ ਦੋ ਫੋਟੋਆਂ ਦੇਖੀਆਂ ਸੀ, ਅਤੇ ਮੈਂ ਕਿਹਾ ਚਲੋ ਬੱਚਾ ਸੋਹਣਾ ਆ, ਕਿ ਅਜੇ ਤਾਂ ਚਲੋ ਜੰਮਿਆ ਹੀ ਆ ਨਾ, ਕੋਈ ਨਹੀਂ ਤਿੰਨ ਚਾਰ ਹਜੇ ਉਹਨੇ ਉਦੋਂ ਦੀ ਗੱਲ ਕਰਦਾ ਕਿ ਦੋ ਕੁ ਵੀਕਾਂ ਦਾ ਸੀ ਉਦੋਂ ਜਦੋਂ ਗੱਲ ਹੋਈ ਉਹਨਾਂ ਨਾਲ।
ਹੂੰ। ਜਮੀ ਚਾਰ ਮਹੀਨੇ ਉਮਰ ਆ। ਅੱਛਾ ਜੀ, ਦੋ ਵੀਕ ਦਾ ਸੀ। ਅੱਛਾ ਜੀ। ਅੱਛਾ।
ਫਿਰ ਚਲੋ ਚਾਰ ਕੁ ਮਹੀਨਿਆਂ ਦਾ ਹੋਇਆ, ਫਿਰ ਭਾਜੀ ਹੁਣਾਂ ਨੇ ਉਹਨਾਂ ਨੇ ਉਹਨਾਂ ਨਾਲ ਗੱਲਬਾਤ, ਉਹਨਾਂ ਦੇ ਖਾਸ ਭਾਈ ਬੰਦ ਕੋਲ ਹੀ ਸੀ, ਘੋੜੀ ਸੀਗੀ ਉਹਨਾਂ ਕੋਲ ਸੀ।
ਅੱਛਾ ਜੀ। ਹੂੰ
ਫਿਰ ਉਹਨਾਂ ਨੇ ਪੁੱਛਿਆ, ਕਹਿੰਦੇ ਦੇ ਦਿਆਂਗੇ।
ਹੂੰ।
ਫਿਰ ਮੈਂ ਕਿਹਾ ਕਿ ਡਾਕਟਰ ਨੂੰ ਵੀ ਭਾਈ ਉਹਨਾਂ ਨਾਲ ਵੀ ਵਧੀਆ ਪਿਆਰ, ਮੈਂ ਕਿਹਾ ਦੱਸਿਓ ਨਾ ਘਰੇ ਕਿ ਇਹ ਆਪਾਂ ਗਿਫਟ ਹੀ ਦੇਵਾਂਗੇ ਉਹਨਾਂ ਨੂੰ।
ਹਾਂਜੀ।
ਅਤੇ ਚਲੋ ਛੋਟਾ ਗਿਆ ਸੀ, ਫਿਰ ਇੱਕ ਵਾਰੀ ਛੋਟਾ ਦੇਖ ਕੇ ਆਇਆ, ਅਤੇ ਛੋਟਾ ਵੀ ਕਹਿੰਦਾ ਕਹਿੰਦਾ ਕਿ ਲੱਗਦੀਆਂ ਕੁਛ ਕੁ ਕੁਆਲਿਟੀਆਂ ਉਹ 'ਚ ਰਤਨਾਕਰ ਵਰਗੀਆਂ ਹੈਗੀਆਂ, ਕਿ ਇੱਕ ਗੰਦ ਗੁੰਦ ਪਾਉਂਦਾ ਥੋੜ੍ਹਾ ਹੈ ਨਾ, ਕਮਲ ਕਰਦਾ ਕਿ ਜਿੱਦਾਂ ਉਹ ਕਰਦਾ ਹੁੰਦਾ ਸੀ ਹੈ ਨਾ।
ਠੀਕ ਹੈ ਜੀ। ਹੂੰ ਹੂੰ ਹੂੰ। <laughs> ਅੱਛਾ ਅੱਛਾ।
ਬਾਕੀ ਧੌਣ ਧੂਣ ਵਧੀਆ, ਕੱਟ ਪੁਆਇੰਟ ਹੈਗੇ ਸੋਹਣੇ।
ਸੋਹਣੀ। ਹਾਂ।
ਅਤੇ ਫਿਰ ਮੈਂ ਕਿਹਾ ਚਲੋ ਕਰ ਦਿਓ। ਫਿਰ ਬਾਪ ਡੈਡੀ ਉਹਨਾਂ ਨੂੰ ਤਾਂ ਲੈ ਕੇ ਹੀ ਛੋਟਾ ਜਦੋਂ ਘਰੇ ਆਇਆ ਉਦੋਂ ਹੀ ਪਤਾ ਲੱਗਾ।
ਠੀਕ ਹੈ ਜੀ। ਹੂੰ। ਠੀਕ। ਕਿ- ਕਿਵੇਂ ਦਾ ਗਿਫਟ ਲੱਗਿਆ ਸੀ ਉਦੋਂ ਜੀ? ਕਿਉਂਕਿ ਹੁਣ ਤਾਂ ਬਣ ਕੇ ਤਿਆਰ ਹੋ ਗਿਆ ਸਾਹਮਣੇ।
ਨਹੀਂ, ਬਹੁਤ ਵਧੀਆ ਜੀ, ਜਦੋਂ ਛੋਟਾ ਜਿਹਾ ਬੱਚਾ ਆਇਆ ਤੇ ਰਾਤ ਨੂੰ ਗਿਆਰਾਂ ਕੁ ਵਜੇ ਲੈ ਕੇ ਆਇਆ ਉਹ।
ਅੱਛਾ ਜੀ। ਅੱਛਾ ਜੀ।
ਤੇ ਤੁਹਾਨੂੰ ਪਤਾ ਹੀ ਆ ਵੀ ਖੁਸ਼ੀ ਜੀ ਹੁੰਦੀ ਹੈ ਨਾ।
ਹਾਂ ਜੀ, ਤੁਸੀਂ ਕਰਮਾਂ ਵਾਲੇ ਹੋ ਜ- ਜਿਸ ਦੇ- ਤੁਹਾਡੇ ਬੇਟੇ ਨੇ ਜੀ ਇੱਕ ਗਿਫਟ ਕੀਤਾ ਹਨਾ, ਕਿਉਂਕਿ ਰਤਨਾਕਰ ਬਹੁਤ ਮਹਾਨ ਘੋੜਾ ਸੀ, ਉਹਦਾ ਘਾਟਾ ਨਹੀਂ ਪੂਰਾ ਹੋ ਸਕਦਾ ਜੀ ਹਨਾ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਪਰ ਬਿਲਕੁਲ ਜਿਵੇਂ ਉਹਦਾ ਦਾਦਾ ਇਹਦਾ ਅਲੀਸ਼ਾਨ ਆ ਗਿਆ, ਉਧਰੋਂ
ਬਿਲਕੁਲ ਜੀ।
ਹਾਂਜੀ, ਉਦੋਂ ਨਾਨਾ ਆ ਗਿਆ।
ਨਾਨਾ ਆ ਗਿਆ, ਦੋ ਮਹਾਨ ਘੋੜਿਆਂ ਦਾ ਕੰਬੀਨੇਸ਼ਨ ਅੱਜ ਤੁਹਾਡੇ ਘਰੇ ਕਿੱਲੇ ਤੇ ਫੇਰ ਖੜਾ ਜੀ।
ਆ ਬੜੀ ਪਰਮਾਤਮਾ ਦੀ ਕਿਰਪਾ ਹੋਈ ਜੀ ਜਦੋਂ ਦੁਬਾਰਾ।
ਬਿਲ- ਬਿਲਕੁਲ ਬਿਲਕੁਲ ਜੀ। ਤੇ ਆਪਾਂ ਰਤਨਾਕਰ ਬਾਰੇ ਵੀ ਜ਼ਰੂਰ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਅ, ਜਿਵੇਂ ਤੁਹਾਡੇ ਕੋਲ ਆ ਕੇ ਘੋੜਾ ਪੂਰਾ ਹੋਇਆ ਹੈ ਨਾ ਜੀ, ਉਹਦੀਆਂ ਯਾਦਾਂ ਤੁਹਾਡੇ ਕੋਲ ਸਾਂਭੀਆਂ ਹੋਈਆਂ ਨੇ, ਫੋਟੋਆਂ ਮੈਂ ਪੁਰਾਣੀਆਂ ਦੇਖੀਆਂ ਨੇ ਉਹਦੇ ਆਉਣ ਤੋਂ ਲੈ ਕੇ ਜਿਸ ਜਿਹੜੀ ਲਾਸਟ ਫੋਟੋ ਆ ਉਹ ਵੀ ਤੁਹਾਡੇ ਕੋਲ ਸਾਂਭੀ ਪਈ ਆ ਵੀ ਆਹ ਲਾਸਟ ਫੋਟੋ ਸੀ ਉਹਦੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਇਹਦੀ ਹੁਣ ਉਮਰ ਆ ਸਾਢੇ ਤਿੰਨ ਸਾਲ, ਇਹਦੀ ਫੀ- ਫੀਸ ਕਿੰਨੀ ਰੱਖੀ ਹੈ ਵੀਰੇ ਘੋੜੇ ਦੀ ਆਪਾਂ?
ਸਾਢੇ ਤਿੰਨ ਸੌ ਫੀਸ ਭਾਜੀ ਹੋਣੀ ਉੱਦਾਂ ਤਾਂ ਛੱਡਣਾ ਸ਼ੁਰੂ ਕੀਤਾ ਪਹਿਲਾਂ ਚਾਰ ਆਪਣੇ ਭਾਈ ਬੰਦ ਲਾ ਲਓ ਕਿ ਮੈਨੂੰ ਲੱਗਦਾ ਘੋੜੀਆਂ ਸੱਤ ਅੱਠ ਹੀ ਹੋਈਆਂ ਕਵਰ, ਅਤੇ ਹੁਣ ਇਕੱਤੀ ਹਜ਼ਾਰ 'ਤੇ।
ਅੱਛਾ ਬਾਈ। ਇਕੱਤੀ ਹਜ਼ਾਰ ਤੇ ਓਪਨ ਹੈ ਜੀ ਆਪਣਾ।
ਹਾਂਜੀ ਹਾਂਜੀ, ਓਪਨ ਆ ਜੀ।
ਜਿਵੇਂ ਅ, ਬਾਈ ਸਾਢੇ ਤਿੰਨ ਸਾਲ ਦਾ ਘੋੜਾ ਹੋ ਗਿਆ ਤਕਰੀਬਨ ਆਪਣਾ, ਕੋਈ ਬੱਚਾ ਆਇਆ ਕਿ ਨਾ ਆਇਆ ਕਿ ਲੇਟ ਛੱਡਿਆ?
ਹਾਂਜੀ, ਬੱਚਾ ਨਹੀਂ ਲੇਟ ਛੱਡਿਆ ਜੀ, ਦੋ ਦੰਦ ਹੋਏ ਤੇ ਛੱਡਿਆ ਘੋੜਾ, ਪਹਿਲਾਂ ਨਹੀਂ ਛੱਡਿਆ।
ਅੱਛਾ ਬਾਈ।
ਅਤੇ ਹੁਣ ਲਾ ਲਓ ਕਿ ਹੁਣ ਅਗਲੇ ਮਹੀਨੇ ਮਾਰਚ 'ਚ ਪਹਿਲੇ ਦੂਜੇ ਹਫ਼ਤੇ 'ਚ ਪਹਿਲਾ ਬੱਚਾ ਇਹਦਾ ਆ ਜਾਣਾ ਇੱਥੇ ਆਪਣੇ ਲਾਗੇ ਹੀ।
ਅੱਛਾ ਜੀ। ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ, ਤੇ ਉਸ ਤੋਂ ਬਾਅਦ ਫਿਰ ਲਾ ਲਓ ਦੋ ਚਾਰ ਬੱਚੇ ਆ ਜਾਣੇ ਆ।
ਠੀਕ ਹੈ ਬਾਈ।
ਹਾਂਜੀ।
ਨਹੀਂ, ਸ਼ੋਅ ਕੁਆਲਿਟੀ ਹੈ ਇਹ ਵੀ ਆਪ ਵੀ ਪੂਰਾ ਜੀ।
ਹਾਂਜੀ।
ਤੇ ਜਿਵੇਂ ਤੁਹਾਡੇ ਇੱਕ ਰਤਨਾਕਰ ਦੀ ਘਰੇ ਬੱਚੀ ਖੜੀ ਆ, ਉਹ ਵੀ ਉਹਦੇ ਨਾਲ ਵੀ ਤੁਸੀਂ ਸ਼ੋਅ ਖੇਡੇ ਹੋ ਬਾਈ, ਹਨਾ?
ਹਾਂਜੀ। ਹਾਂਜੀ, ਉਹਦੇ ਨਾਲ ਵੀ ਪਹਿਲਾਂ ਕਾਫੀ।
ਇਹਦੇ ਨਾਲ ਕਿੰਨਾ ਕੁ ਕਰੇਜ ਰਿਹਾ? ਕਿਉਂਕਿ ਇਹ ਘੋੜਾ ਮੈਂ ਸ਼ੋਅ ਤੇ ਵੀ ਦੇਖਿਆ ਜੀ, ਬਹੁਤ ਚੰਗਾ ਮਤਲਬ ਵੀ ਆਪਦਾ ਆਪ ਨੂੰ ਪਰਫਾਰਮ ਕਰਦਾ ਘੋੜਾ ਜੀ।
ਹਾਂਜੀ, ਵਧੀਆ ਰਿਹਾ ਜੀ। ਇਹਨੂੰ ਪਹਿਲਾਂ ਮਿਲਕ ਟੀਥ 'ਚ ਆਪਾਂ ਸਭ ਤੋਂ ਪਹਿਲਾਂ ਲੁਧਿਆਣੇ ਸ਼ੋਅ 'ਚ ਜਿਹੜਾ ਉਹ ਕੀਤਾ ਸੀ ਲਾਂਚ, ਸਭ ਤੋਂ ਪਹਿਲਾਂ ਸ਼ੋਅ ਉੱਥੇ ਕੱਢਿਆ ਇਹਨੂੰ ਬਾਹਰ।
ਠੀਕ ਹੈ ਬਾਈ। ਅੱਛਾ ਜੀ।
ਉੱਥੇ ਚੌਥੇ ਨੰਬਰ 'ਤੇ ਆਇਆ ਸੀ ਇਹ ਮਿਲਕ ਟੀਥ ਕੈਟਾਗਰੀ 'ਚ।
ਅੱਛਾ ਬਾਈ। ਅੱਛਾ ਬਾਈ।
ਹਾਂਜੀ, ਫਿਰ ਉਸ ਤੋਂ ਬਾਅਦ ਲਾ ਲਓ ਕਰਦੇ ਰਹੇ, ਫਿਰ ਉਸ ਤੋਂ ਬਾਅਦ ਇੱਕ ਦੋ ਸ਼ੋਅ ਹੋਰ ਸੀਗੇ, ਉਦੋਂ ਥੋੜ੍ਹਾ ਜਿਹਾ ਘੋੜੇ ਨੇ ਹੈਲਥੀ ਜ਼ਿਆਦਾ ਆ ਅਤੇ ਥੋੜ੍ਹਾ ਰਗੜਾ ਰੁਗੜਾ ਲਵਾ ਲਈਆਂ ਇਹਨੇ, ਰੱਸਾ ਫਰਾ ਲਿਆ ਸੀ ਇੱਕ ਵਾਰੀ ਇਹਨੇ, ਫਿਰ ਉਹ ਸ਼ੋਅ ਨਹੀਂ ਲੱਗੇ ਮਿਲਕ ਟੀਥ ਵਾਲੇ।
ਹੂੰ ਹੂੰ। ਠੀਕ ਹੈ ਬਾਈ। ਹੂੰ। ਠੀਕ ਹੈ ਬਾਈ। ਹੂੰ।
ਫਿਰ ਜਦੋਂ ਮੂਹਰੇ ਟੂ ਟੀਥ ਕੈਟਾਗਰੀ ਸੀਗੀ, ਉਦੋਂ ਘੋੜਾ ਪੂਰਾ ਆਪਣਾ ਵਧੀਆ ਤਿਆਰ ਹੋ ਗਿਆ ਸੀ ਸੋਹਣਾ।
ਠੀਕ ਹੈ ਬਾਈ।
ਲੁਧਿਆਣੇ ਸ਼ੋਅ ਦੀ ਗੱਲ ਹੀ ਆ ਉਹ ਵੀ ਪਿਛਲੇ ਸਾਲ।
ਹੂੰ।
ਅਤੇ ਉਦੋਂ ਭਾਜੀ ਪਹਿਲਾਂ ਤਾਂ ਪਹਿਲੇ ਸ਼ੋਅ 'ਤੇ ਜਦੋਂ ਖੜਿਆ ਆਪਾਂ ਬਾਹਰ, ਵਧੀਆ ਚੜ੍ਹਦਾ ਚੁੜ੍ਹਦਾ ਸੀ, ਓਕੇ ਸੀ, ਅਤੇ ਉਦੋਂ ਥੋੜ੍ਹੀ ਅੜੀ ਕਰ ਗਿਆ, ਚੜ੍ਹਿਆ ਨਹੀਂ।
ਹੂੰ। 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 ਅੱਛਾ ਬਾਈ।
ਅਤੇ ਬਾਕੀ ਬਾਹਲਾ ਸਾਡਾ ਵੀ ਜੀਅ ਨਹੀਂ ਕੀਤਾ ਕਿ ਇਹਦੇ ਨਾਲ ਬਾਹਲਾ ਜ਼ਿਆਦਾ ਧੱਕਾ ਕਰੀਏ ਨਾ, ਕਿਉਂਕਿ ਸਾਡੇ ਨਾਲ ਹੋਇਆ ਪਹਿਲਾਂ, ਉਹ ਥੋੜ੍ਹਾ ਡਰ ਜੀਦਾ।
ਹੂੰ। ਡਰ ਜਾਂਦਾ ਬਾਈ ਬੰਦਾ।
ਜਦੋਂ ਦੋ ਚਾਰ ਵਾਰੀ ਟਰਾਈ ਕੀਤਾ, ਥੋੜ੍ਹਾ ਜਿਹਾ ਸਾਨੂੰ ਲੱਗਾ ਕਿ ਨਹੀਂ ਬਾਹਲਾ ਧੱਕਾ ਨਹੀਂ ਕਰਨਾ।
ਹੂੰ।
ਫਿਰ ਅਸੀਂ ਕਿਹਾ ਪਤਾ ਨਹੀਂ ਕਾਹਦੇ ਨਹੀਂ ਘੋੜਾ ਚੜ੍ਹਦਾ ਨਾ, ਕੀ ਗੱਲ, ਰਹਿਣ ਦਿਓ ਕੋਈ ਨਹੀਂ।
ਠੀਕ ਹੈ ਬਾਈ। ਹੂੰ।
ਫਿਰ ਅਸੀਂ ਸ਼ੋਅ ਲਾਇਆ ਨਹੀਂ ਉਦੋਂ ਵੀ, ਅਤੇ ਫਿਰ ਉਦੋਂ ਟੂ ਟੀਥ ਕੈਟਾਗਰੀ ਵਾਲਾ ਫਿਰ ਕੋਈ ਸ਼ੋਅ ਲਾਇਆ ਹੀ ਨਹੀਂ।
ਅੱਛਾ ਬਾਈ।
ਫਿਰ ਹੁਣ ਐਤਕੀ ਆ ਹੁਣੀ ਆਪਾਂ ਲੁਧਿਆਣੇ ਸ਼ੋਅ 'ਤੇ ਸਟੈਲੀਅਨ ਕੈਟਾਗਰੀ 'ਚ ਹਾਂਜੀ ਲਗਾਏ ਸੀ।
ਠੀਕ ਹੈ ਬਾਈ। ਠੀਕ ਹੈ, ਲੈ ਕੇ ਗਏ ਜੀ। ਠੀਕ ਹੈ ਬਾਈ। ਨਹੀਂ, ਚੰਗਾ ਘੋੜਾ ਬਈ, ਅਜੇ ਹੋਰ ਵੀ ਬਣਨਾ ਇਹਨੇ, ਜਿਵੇਂ ਅਜੇ ਚਾਰ ਦੰਦ ਦਾ ਸਟਾਰਟ ਹੋਇਆ, ਅਜੇ ਦੋ ਤਿੰਨ ਸਾਲ ਹੋਰ ਲੈ ਜੂ ਪੂਰਾ ਪ੍ਰੋਪਰ ਘੋੜਾ ਬਣਨ ਤੇ, ਹਨਾ?
ਹਾਂਜੀ ਅਜੇ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਤੇ ਜਿਹੜੀ ਇੱਕ ਆਪਣੇ ਕੋਲ ਹੋਰ ਘੋੜੀ ਆ ਬਾਈ ਡਾਇਰੈਕਟਰ ਰਤਨਾਕਰ ਦੀ ਹੀ, ਉਹ ਆਪਣੇ ਘਰ ਜਾਮਾ ਕਿ ਉਹ ਵੀ ਖਰੀਦੀ ਹੋਈ ਹੈ ਜੀ ਆਪਣੇ?
ਹਾਂਜੀ। ਨਹੀਂ ਨਹੀਂ, ਆਪਣੇ ਘਰ ਦੀ ਆ ਜੀ ਉਹ, ਹੋਮ ਬਰੀਡ ਹੀ ਆ ਉਹ।
ਅੱਛਾ ਜੀ।
ਉਹ ਜਿਹੜੀ ਮੈਂ ਤੁਹਾਨੂੰ ਘੋੜੀ ਦੱਸੀ ਸੀ ਕਿ ਬਾਬੇ ਜੋਰਾ ਜੀ ਹੁਣਾਂ ਕੋਲ ਲਈ ਸੀ।
ਮੱਜੂ ਕੇ ਲਾਈਨ ਵਾਲੀ?
ਹਾਂਜੀ ਹਾਂਜੀ, ਉਹ ਘੋੜੀ ਤੋਂ ਦੋ ਬੱਚੀਆਂ ਲਈਆਂ ਸੀਗੀਆਂ।
ਹਾਂਜੀ ਹਾਂਜੀ।
ਇੱਕ ਪਹਿਲਾਂ ਆਥਰੇ ਘੋੜੇ ਨਾਲ ਸੀਗੀ, ਜਿਹੜਾ ਪਹਿਲਾਂ, ਹਾਂਜੀ, ਰਤਨਾਕਰ ਦਾ ਬੱਚਾ ਪਹਿਲਾਂ ਹੁੰਦਾ, ਉਹ ਹੁੰਦੀ ਸੀਗੀ ਇੱਕ ਰੰਗ ਵਾਲੀ।
ਅੱਛਾ, ਜਿਹੜਾ ਤੁਹਾਡੇ ਕੋਲ ਪਹਿਲਾਂ ਘੋੜਾ ਹੁੰਦਾ ਸੀ ਅਥਰਾ। ਹਾਂਜੀ। ਹੂੰ। ਹਾਂਜੀ।
ਫਿਰ ਉਸ ਤੋਂ ਬਾਅਦ ਇਹ ਆ, ਇਹ ਰਤਨਾਕਰ ਨਾਲ।
ਠੀਕ ਹੈ ਬਾਈ।
ਹਾਂਜੀ, ਫਿਰ ਇਹ ਦੋ ਬੱਚੀਆਂ ਹੀ ਉਹਦੀਆਂ ਸੀਗੀਆਂ ਆਪਣੇ ਕੋਲ।
ਠੀਕ ਹੈ ਬਾਈ।
ਹਾਂਜੀ।
ਇਹ ਤੁਸੀਂ ਸ਼ੋਆਂ 'ਚ ਵੀ ਪਾਈ ਆ ਦੱਸਦੇ ਸੀ ਬਾਈ।
ਇਹ ਹਾਂਜੀ ਸ਼ੋਆਂ 'ਚ ਕਾਫੀ ਪਾਈ ਆ ਇਹ। ਇਹ ਪਹਿਲਾਂ ਲਾ ਲਓ ਜਿਹੜੇ ਹੁੰਦੇ ਰਹੇ ਆਪਣੇ ਸ਼ੋਅ ਮੁਕਤਸਰ ਵਾਲੇ, ਜਿਹੜੇ ਬਾਦਲ ਹੁਣ ਸਾਹਿਬ ਹੁਣੀ ਕਰਾਉਂਦੇ ਸੀ ਹਨਾ, ਉੱਥੇ ਲਾ ਲਓ ਕਿ ਮਿਲਕ ਟੀਸ 'ਚ ਵੀ, ਟੂ ਟੀਸ 'ਚ ਵੀ ਸਾਰੇ ਨੰਬਰਾਂ 'ਤੇ ਆਈ ਉਹ ਆ।
ਹੂੰ ਹੂੰ ਹੂੰ। ਹਾਂਜੀ ਬਾਈ, ਹਾਂਜੀ। ਹੂੰ। ਹੂੰ।
ਫਿਰ ਪੂਰੀ ਮੇਅਰ ਕੈਟਾਗਰੀ 'ਚ ਵੀ, ਮੇਅਰ ਕੈਟਾਗਰੀ 'ਚ ਇਹ ਉਦੋਂ ਜਦੋਂ ਸ਼ੋਅ ਹੋਇਆ ਤੇ ਬਟਾਲੇ ਹੋਇਆ ਸੀ ਸ਼ੋਅ, ਉਦੋਂ ਇਹ ਉੱਥੇ ਪੰਜਵੇਂ ਨੰਬਰ 'ਤੇ ਆਈ ਸੀ।
ਠੀਕ ਹੈ ਜੀ। ਠੀਕ ਹੈ ਬਾਈ। ਹੂੰ। ਹੂੰ।
ਅਤੇ ਬਾਕੀ ਲਾ ਲਓ ਪਹਿਲਾਂ ਜ਼ਿਲ੍ਹਿਆਂ ਵਾਲੇ ਜਿਹੜੇ ਹੁੰਦੇ ਹੁੰਦੇ ਸੀ, ਉਹਨਾਂ 'ਚ ਤਾਂ ਚਲੋ ਆਉਂਦੀ ਰਹੀ, ਇੱਥੇ ਚੈਂਪੀਅਨ ਬਣਦੀ ਰਹੀ।
ਹਾਂਜੀ। ਹਾਂ, ਫਸਟ ਆਉਂਦੀ ਸੀ। ਹੂੰ।
ਹਾਂਜੀ।
ਨਹੀਂ, ਇਹਦਾ ਫੇਸ ਰਤਨਾਕਰ ਵਾਲਾ ਦੱਸਦਾ, ਕਿਉਂਕਿ ਬਣੀਆਂ ਹੋਈਆਂ ਘੋੜੀਆਂ ਦਾ ਰਤਨਾਕਰ ਦੀਆਂ ਬਹੁਤ ਦੇਖੀਆਂ ਨੇ, ਓਰੀਜਨਲ ਅੱਜ ਦੇਖੀ ਆ।
ਹਾਂਜੀ ਹਾਂਜੀ।
ਘੋੜੀ ਦੱਸਦੀ ਆ ਇਹਦੀ ਗਰਦਨ, ਇਹਦੀ ਚਾਲ, ਇਹਦੀ ਲੈਂਥ ਹਨਾ, ਵੀ ਘੋੜੀ 'ਚ ਕੁਛ ਅੰਦਰੋਂ ਬਲੱਡ ਬੋਲਦਾ ਇਹਦਾ ਵੀਰੇ।
ਹਾਂਜੀ। ਬਿਲਕੁਲ ਬਿਲਕੁਲ, ਹਾਂਜੀ, ਕਿਉਂਕਿ ਉੱਦਾਂ ਆਪਾਂ ਦੇਖਿਆ ਜਾਵੇ ਜਾਂ ਜਿੱਦਾਂ ਬੇਅੰਤ ਵੀਰੇ, ਕਿਉਂਕਿ ਬਰੀਡਿੰਗ ਉਹਦੀ ਹੋਈ ਬਹੁਤ ਘੱਟ ਹੈ ਨਾ, ਲਿਮਟਿਡ ਹੋਈ।
ਬਹੁਤ ਲਿਮਟਿਡ ਹੋਈ ਆ।
ਜਿੱਦਾਂ ਮੈਂ ਤੁਹਾਨੂੰ ਅੱਗੇ ਆਪਾਂ ਉੱਦਾਂ ਕਰਦੇ ਸੀ ਗੱਲਬਾਤ ਕਿ ਉਹਨਾਂ ਸਮਿਆਂ 'ਚ ਉਹ ਘੋੜਾ ਰਤਨਾਕਰ ਇੱਕੀ ਹਜ਼ਾਰ ਫੀਸ 'ਤੇ ਚੱਲਦਾ ਰਿਹਾ ਹੈ ਨਾ, ਦੋ ਹਜ਼ਾਰ ਤਿੰਨ ਚਾਰ ਪੰਜ ਦੀ ਗੱਲ ਹੈ ਨਾ, ਅਤੇ ਉਦੋਂ ਲਾ ਲਓ ਕਿ ਕਿੰਨੀ ਕੁ ਬਰੀਡਿੰਗ ਹੋਣੀ ਸੀ।
ਹੂੰ। ਹਾਂ ਹਾਂ, ਦੋ ਹਜ਼ਾਰ ਛੇ ਸੱਤ ਪੰਜ ਦੀਆਂ। ਹਾਂ, ਹਾਂਜੀ ਹਾਂਜੀ ਹਾਂਜੀ। ਹਾਂ।
ਅਤੇ ਹਾਂਜੀ, ਉਸ ਤੋਂ ਬਾਅਦ ਉਦੋਂ ਫਿਰ ਪੈਸੇ ਵੀ ਕਿੱਥੇ ਇੰਨਾ ਖਰਚ ਕੋਈ ਲਾਉਂਦਾ ਨਾ, ਉਹ ਤਾਂ ਹੁਣ ਨਹੀਂ ਭਾਜੀ ਕੋਈ ਭਰਦਾ।
ਇਹ ਵੀ ਸਹੀ ਗੱਲ ਹੈ ਜੀ। ਹਾਂ, ਉਹ ਟਾਈਮਾਂ ਦਾ ਬਹੁਤ। ਇੱਕ ਨੁਕਰੀ ਬਛੇਰੀ ਬਈ ਬਹੁਤ ਵੱਡੀ ਦੇਖੀ ਆਪਾਂ ਨੇ ਜੀ, ਉਹਦੀ ਉਹਦੀ ਕੀ ਡਿਟੇਲ ਹੈ ਵੀਰੇ?
ਹਾਂਜੀ, ਉਹ ਵੀ ਆਪਣੀ ਘਰ ਦੀ ਆ ਜੀ, ਹੋਮ ਬਰੀਡ ਹੀ ਆ ਉਹ ਵੀ।
ਅੱਛਾ ਜੀ। ਅੱਛਾ ਬਾਈ।
ਹਾਂਜੀ, ਅਤੇ ਉਹ ਹੈਗੀ ਆ ਨੂਰੇ ਦੀ ਪੋਤੀ।
ਪੋਤੀ ਬਾਈ।
ਹਾਂਜੀ, ਇਹ ਵੀ ਜੇ ਡਾਕਟਰ ਬੇਅੰਤ, ਉਹ ਬੇਅੰਤ ਢੋਲਣ, ਉਹਨਾਂ ਦੇ ਕੋਲ ਇੱਕ ਘੋੜਾ ਸੀ ਨੂਰ ਹੰਸ, ਉਹ ਨੂਰੇ ਦਾ ਬੱਚਾ ਸੀਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਅਤੇ ਉਹਦੀਆਂ ਲਾ ਲਓ ਕਿ ਚਾਰ ਪੰਜ ਬੱਚੇ ਹੀ ਮੈਨੂੰ ਲੱਗਦਾ ਉਹਦੇ ਹੈਗੇ, ਉਹਨਾਂ 'ਚੋਂ ਇੱਕ ਬੱਚੀ ਇਹ ਆ। ਇਹ ਪਹਿਲੀਆਂ ਬੱਚੀਆਂ 'ਚੋਂ ਉਹਦੀ ਉਦੋਂ ਛੱਡਣਾ ਹੀ ਸ਼ੁਰੂ ਕੀਤਾ ਸੀ ਆਪਣੇ ਨਾਲ ਪਿਆਰ ਕਰਕੇ।
ਇਹ ਆ। ਹੂੰ।
ਆਪਣੀ ਕੋਲੋਂ ਜਿਹੜੀ ਘੋੜੀ ਹੈਗੀ ਚੰਬੀ, ਉਹਦੀ ਬੱਚੀ ਆ ਇਹ।
ਠੀਕ ਹੈ ਬਾਈ। ਠੀਕ ਹੈ ਬਾਈ।
ਅਤੇ
ਤੇ ਉਹ ਉਹਨੇ ਤੁਹਾਡੇ ਕੋਲ ਤਿੰਨ ਬੱਚੇ ਦੇ ਤੇ ਫਿਰ ਉਹ ਉਸ ਘੋੜੀ ਨੇ, ਹਨਾ ਜੀ?
ਹਾਂਜੀ, ਚਾਰ ਦਿੱਤੇ ਜੀ ਟੋਟਲ।
ਅੱਛਾ ਜੀ।
ਇੱਕ ਬਛੇਰਾ ਸੀਗਾ ਪਹਿਲਾਂ, ਜਿਹੜਾ ਸਭ ਤੋਂ ਪਹਿਲਾ ਸੂਆ ਸੀ ਉਹਦਾ, ਉਹ ਪੂਰਾ ਹੋ ਗਿਆ ਸੀ ਕੁਛ ਕੁ ਦਿਨਾਂ ਦਾ ਹੀ, ਦਸ ਬਾਰਾਂ ਦਿਨਾਂ ਦਾ ਹੀ।
ਅੱਛਾ ਜੀ। ਹੂੰ ਹੂੰ। ਹਾਂਜੀ। ਅੱਛਾ ਬਾਈ। ਹੂੰ। ਠੀਕ ਆ ਬਾਈ।
ਅਤੇ ਉਸ ਤੋਂ ਬਾਅਦ ਲਾ ਲਓ ਇਹ ਤਿੰਨ ਬੱਚੇ ਆ।
ਇਹ ਤਿੰਨ ਬੱਚੇ ਆ ਗਏ ਜੀ।
ਹਾਂਜੀ ਹਾਂਜੀ।
ਤੇ ਇਹਦਾ ਬਾਈ ਕੱਦ ਕਿੰਨਾ ਹੋਣਾ ਆਪਣੀ ਬਸ਼ੇਰੀ ਦਾ ਜੀ?
ਆਪਣੀ ਬਛੇਰੀ ਦਾ ਹੁਣ ਪੈਂਹਠ ਇੰਚ ਹੋ ਗਿਆ ਜੀ, ਅਜੇ ਟੂ ਟੀਥ ਹੋਈ ਆ।
ਠੀਕ ਹੈ ਜੀ। ਅੱਛਾ, ਦੋ ਦੰਦ ਤੇ ਕੱਦ ਪੈਂਹਠ ਇੰਚ।
ਹਾਂਜੀ, ਲੱਗੀ ਆ ਜੀ ਪੱਦ ਪੈਂਹਠ ਇੰਚ।
ਤੇ ਕਰਾਤੀ ਕਵਰ ਇਹ ਨਾ ਜੀ?
ਹਾਂਜੀ, ਹੁਣ ਕਰਾਈ ਆ ਜੀ, ਮਹੀਨਾ ਕੀ ਹੋਇਆ ਅਜੇ।
ਅੱਛਾ ਅੱਛਾ ਬਾਈ, ਇਹ ਕਿਹੜੇ ਘੋੜੇ ਤੋਂ ਕਰਾਈ ਹੈ ਜੀ?
ਹਾਂਜੀ, ਇਹ ਹੰਸ ਤੋਂ ਕਰਾਈ ਜੀ, ਡੋਡਾ ਵਾਲਿਆਂ ਤੋਂ।
ਡੋਡਾਂ ਵਾਲੇ ਹੰਸ, ਉਹ ਵੀ ਬਹੁਤ ਚੰਗਾ ਘੋੜਾ, ਬਰੀਕੀ ਵਾਲਾ ਵੀਰੇ ਘੋੜਾ ਜੀ।
ਹਾਂਜੀ ਹਾਂਜੀ, ਚੰਗਾ, ਹਾਂਜੀ, ਵਧੀਆ ਸ਼ੋਅ ਸ਼ਾ ਵੀ ਲੜਿਆ ਇੱਕ ਉਹਨਾਂ ਨਾਲ।
ਹੂੰ ਹੂੰ।
ਚਲੋ ਤੇ ਪ੍ਰੇਮ ਆਪਣਾ ਹੈਗਾ ਪਹਿਲਾਂ ਤੋਂ, ਅਤੇ ਪਹਿਲਾਂ ਵੀ ਆਪਾਂ ਉਹਨਾਂ ਤੋਂ ਘੋੜੀਆਂ ਕਰਾਉਂਦੇ ਰਹੇ ਨੁਕਰੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ।
ਠੀਕ ਹੈ ਬਾਈ। ਆਪਾਂ ਸਭ ਤੋਂ ਪਹਿਲੀ ਨੁਕਰੀ ਉਹ ਘੋੜੀ ਲਈ ਸੀ ਤੁਸੀਂ ਨੇ?
ਹਾਂਜੀ ਹਾਂਜੀ, ਉਹ ਪਹਿਲਾਂ ਪ੍ਰਿੰਸ ਹੁਣਾਂ ਤੋਂ, ਅਲੀ ਹੁਣਾਂ ਤੋਂ ਬੱਚੇ ਲਏ ਆਪਾਂ ਉਹਨਾਂ ਦੇ।
ਅੱਛਾ ਬਾਈ। ਹੂੰ।
ਅਤੇ
ਬਾਈ ਹਰਕਿਰਤ, ਤੁਸੀਂ ਮਤਲਬ ਸ਼ੁਰੂ ਤੋਂ ਹੀ ਕੁਆਲਿਟੀ ਵੱਲ ਗਏ ਹੋ, ਜਿਵੇਂ ਰਤਨਾਕਰ ਦੀ ਗੱਲ ਕਰ ਲਈਏ, ਪ੍ਰਿੰਸ ਡੋਡ ਦੀ ਤੁਸੀਂ ਨੇ ਗੱਲ ਕੀਤੀ ਹਨਾ, ਵੀ ਜਿਹੜੇ ਚੋਟੀ ਦੇ ਘੋੜੇ ਆਪਣੇ ਮਾਰਕੀਟ ਦੇ ਵਿੱਚ ਰਹੇ ਆ, ਵੀ ਇਹ ਨਹੀਂ ਹੈਗਾ ਜਿਵੇਂ ਆਪਾਂ ਪਹਿਲਾਂ ਫੀਸ ਦੀ ਵੀ ਗੱਲ ਕਰ ਰਹੇ ਸੀ ਵੀ ਫੀਸ ਵੀ ਹੁਣ ਨਹੀਂ ਲੋਕ ਦਿੰਦੇ, ਉਦੋਂ ਤਾਂ ਇੱਕੀ ਹਜ਼ਾਰ ਦੀਆਂ ਬਹੁਤ ਦੂਰ ਦੀਆਂ ਗੱਲਾਂ ਨੇ ਹਨਾ।
ਹਾਂਜੀ, ਸ਼ੁਰੂ ਤੋਂ। ਹਾਂਜੀ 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 ਹਾਂਜੀ
ਵੀ ਜਦੋਂ ਚੰਗੀ ਚੀਜ਼ ਵੱਲ ਨੂੰ ਜਾਂਦੇ ਆਪਾਂ ਤਾਂ ਆਪਾਂ ਨੂੰ ਨਫਾ ਵੀ ਹੁੰਦਾ ਤੇ ਆਪਣਾ ਸ਼ੌਕ ਵੀ ਵਧੀਆ ਪੂਰਿਆ ਜਾਂਦਾ।
ਹਾਂਜੀ, ਬਿਲਕੁਲ।
ਬਿਲਕੁਲ। ਤੇ ਇਸੇ ਦੀ ਛੋਟਾ ਭਰਾ ਇੱਕ ਆਪਣਾ ਨੁਕਰਾ ਬਛੇਰਾ ਹੋਰ ਆ ਜੀ। ਠੀਕ ਹੈ ਜੀ।
ਹਾਂਜੀ, ਇਹਦਾ ਹੀ ਛੋਟਾ ਭਰਾ।
ਅੱਛਾ ਜੀ, ਉਹਦੀ ਕੀ ਡਿਟੇਲ ਆ ਵੀਰੇ, ਉਹ ਕਿਹੜੇ ਘੋੜੇ ਦਾ ਜੀ?
ਹਾਂਜੀ, ਉਹ ਹੈਗਾ ਜੀ ਜੈਵੀਰ ਦਾ, ਬਾਬੇ।
ਬਾਬੇ ਰਾਣੇ ਕੋਲ ਜਿਹੜਾ।
ਹਾਂਜੀ, ਹਾਂ, ਉਹਨਾਂ ਦਾ।
ਠੀਕ ਹੈ ਜੀ।
ਅਤੇ ਉਹ ਇਹ ਹੈਗਾ ਜੀ ਅਜੇ ਹੋਇਆ ਆ ਪੰਦਰਾਂ ਕੁ ਮਹੀਨਿਆਂ ਦਾ ਬਛੇਰਾ।
ਅੱਛਾ ਵੀਰੇ।
ਹਾਂਜੀ, ਅਤੇ ਕੱਦ ਮੈਨੂੰ ਲੱਗਦਾ ਹੁਣ ਤਾਂ ਮਿਣਿਆ ਨਹੀਂ ਇਹ, ਪਹਿਲਾਂ ਸੱਠ ਕੁ ਇੰਚ ਦੇ ਲਗਭਗ ਹੋਇਆ।
ਠੀਕ ਹੈ ਬਾਈ।
ਹਾਂਜੀ, ਅਤੇ ਇਹ 'ਚ ਹੈ ਨਹੀਂ ਸਪੋਟ ਸਪੂਟ ਕੋਈ ਵੀ, ਬਿਲਕੁਲ ਸਪੋਟਲੈਸ ਆ।
ਨਹੀਂ ਸੋਹਣਾ ਬੱਚਾ ਵੀਰੇ। ਅੱਛਾ ਬਾਈ। ਠੀਕ ਹੈ ਬਾਈ।
ਹਾਂਜੀ
ਨਹੀਂ ਉਹ ਆਪ ਵੀ ਘੋੜਾ ਚੰਗਾ ਤੇ ਸਪੋਟਲੈਸ ਸੂੰਦਾ ਜ਼ਿਆਦਾਤਰ ਆ।
ਹਾਂਜੀ,
ਹੁਣ ਮੈਂ ਇੱਕ ਦੋ ਦਿਨ ਪਹਿਲਾਂ ਹੋ ਗਏ, ਹੁਣ ਵੀ ਜੈਵੀਰ ਦੇ ਬੱਚੇ ਦੀ ਵੀਡੀਓ ਕਰੀ ਆ, ਉਹ ਵੀ ਅੱਗੇ ਬਹੁਤ ਚੰਗਾ ਬਰੀਡ ਕਰ ਰਿਹਾ, ਗੋਲਡਨ ਹੱਟ ਨਾਂ ਆ ਘੋੜੇ ਦਾ।
ਠੀਕ ਹੈ ਜੀ। ਹਾਂਜੀ, ਸੁਣਿਆ ਜੀ ਮੈਂ।
ਹਾਂ, ਤੇ ਉਹ ਵੀ ਬਹੁਤ ਚੰਗਾ।
ਜੈਵੀਰ ਜੈਵੀਰ ਤੋਂ ਵੀ ਆਪਾਂ ਦੋ ਤਿੰਨ ਬੱਚੇ ਲਏ ਜਦੋਂ ਪਹਿਲਾਂ ਇਹ ਜਲੰਧਰ ਵੀ ਰਿਹਾ ਨਾ ਘੋੜਾ ਇਹ ਜੈਵੀਰ ਬਾਬੇ ਹੋਣਾ ਤੋਂ ਪਹਿਲਾਂ, ਉਦੋਂ ਵੀ ਆਪਾਂ ਉਦੋਂ ਦੋ ਤਿੰਨ ਬੱਚੇ ਲਏ।
ਹਾਂਜੀ ਹਾਂਜੀ ਹਾਂਜੀ
ਇੱਕ ਤਾਂ ਬਛੇਰੀ ਬਹੁਤ ਜ਼ਿਆਦਾ ਚੰਗੀ ਆਪਣੇ ਘਰੇ ਜੰਮਦੇ ਹੀ ਐਂ ਚੱਕਰ ਪੈ ਗਿਆ ਸੀ ਥੋੜ੍ਹਾ ਜਿਹਾ, ਅਤੇ ਉਹ ਪੂਰੀ ਹੋ ਗਈ ਸੀ।
ਹਾਂਜੀ। ਅੱਛਾ ਅੱਛਾ ਜੀ।
ਕਾਫੀ ਜਾਨਵਰ ਹੀ ਥੋੜ੍ਹੇ ਇੱਧਰ ਨੂੰ ਪੂਰੇ ਹੁੰਦੇ ਰਹੇ, ਤਾਂ ਥੋੜ੍ਹਾ ਚੱਕਰ ਪੈ ਗਿਆ।
ਹਾਂ, ਹੁੰਦਾ ਚਲੋ ਕਿਸਮਤ।
ਹਾਂਜੀ
ਚਲੋ ਫਿਰ ਵੀ ਬਾਈ ਤੁਸੀਂ ਨਾ ਵੱਡੇ ਦਿਲ ਵਾਲੇ ਹੋ, ਵੱਡੇ ਜੇਰ ਵਾਲੇ ਹੋ, ਜਿਹੜੇ ਇਸ ਸ਼ੌਂਕ ਨਾਲ ਜੁੜੇ ਹੋਏ ਹੋ।
ਹਾਂਜੀ ਹਾਂਜੀ,
ਨਹੀਂ ਲੋਕਾਂ ਦਾ ਕਿ ਜਾਂ ਕਿਸੇ ਦਾ ਇੱਕ ਅੱਧਾ ਨੁਕਸਾਨ ਹੋ ਜਾ, ਅਗਲਾ ਉਸੇ ਚੀਜ਼ ਨੂੰ ਨਿੰਦਣ ਲੱਗ ਜਾਂਦਾ, ਮਾੜੀ ਕਹਿਣ ਲੱਗ ਜਾਂਦਾ ਬਾਈ ਹਨਾ।
ਸਹੀ ਗੱਲ ਹੈ ਜੀ।
ਤੁਸੀਂ ਵੱਡਾ ਜਿਗਰਾ ਲੈ ਕੇ ਘੋੜਿਆਂ 'ਚ ਚੱਲੇ ਹੋ, ਤੇ ਪਰਮਾਤਮਾ ਨੀਤ ਨੂੰ ਮੁਰਾਦਾਂ ਨੇ ਫਲ ਜ਼ਰੂਰ ਲਾਉਂਦਾ ਜੀ ਨੀਤ ਨੂੰ।
ਹਾਂਜੀ
ਤੇ ਇਹ ਇੱਕ ਬਹੁਤ ਸ਼ੌਕੀਨ ਵਛੇਰੀ ਆ ਉਸੇ ਘੋੜੀ ਦੇ, ਉਹ ਵੀ ਆਪਣੀ ਹੋਮ ਬਰੀਡ ਆ ਗਈ, ਛੋਟੀ ਬੱਚੀ ਵੀ ਹੈ ਨਾ ਜੀ।
ਹਾਂਜੀ ਹਾਂਜੀ ਉਹ ਵੀ ਹੋਮ ਬਰੀਡ ਹੀ ਆ ਗਈ ਜੀ, ਉਹ ਵੀ ਉਹ ਸੇਮ ਉਸੇ ਘੋੜੀ ਦੀ, ਤੇ ਉਹ ਹੈਗੀ ਆ ਉਹ ਹੰਸ ਡੋੜ ਦੀ।
ਹਾਂਜੀ, ਹੰਸ ਰੋਡ ਦੀ।
ਹਾਂਜੀ, ਉਹ ਤਾਂ ਜੇ ਲਾ ਲਓ ਕਿ ਸਾਢੇ ਕੁ ਚਾਰ ਮਹੀਨਿਆਂ ਦੇ, ਪੰਜ ਮਹੀਨੇ ਇੰਨੇ।
ਅੱਛਾ ਜੀ, ਸ਼ੌਕੀਨ ਬਹੁਤ ਆ ਉਹ ਵੀ, ਸ਼ੋਅ ਕੁਆਲਿਟੀ ਦੀ, ਮਤਲਬ ਸ਼ੋਅ ਵਾਲਾ ਚਸਕਾ ਤੁਹਾਡਾ ਪੂਰਾ ਕਰ ਦੂ ਉਹ।
ਹਾਂਜੀ ਹਾਂਜੀ, ਸ਼ੋਅ ਵਾਲਾ ਚਸਕਾ ਕਰੂਗੀ ਪੂਰਾ। ਹਾਂਜੀ, ਹੌਲੀ ਹੌਲੀ ਕਰਾਂਗੇ ਉਹਨੂੰ ਤਿਆਰ।
ਹਾਂ, ਨੈਕ ਬਹੁਤ ਸੋਹਣੀ ਆ, ਕੰਨ ਬਹੁਤ ਸੋਹਣਾ, ਪਿਆਰਾ ਕੰਨ ਐ, ਟਿਪ ਟੂ ਟਿਪ ਆ।
ਹਾਂਜੀ ਹਾਂ ਹਾਂਜੀ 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 ਉੱਤੇ ਲਾ ਲਓ ਕਿ ਉਹ ਘੋੜੀ ਥੋੜ੍ਹੀ ਨਾ ਆਪਣੀ ਓਵਰਲੈਪਿੰਗ ਕਰਦੀ ਹੈ ਜ਼ਿਆਦਾ।
ਹਾਂ, ਕ੍ਰੌਪ ਕਰਦੀ ਹੈ ਕੰਨ।
ਹਾਂਜੀ, ਕੰਨ ਤੇ ਉਹ ਹੌਲੀ ਹੌਲੀ ਚਲੋ ਜਿੱਦਾਂ ਬਰੀਡਿੰਗ ਕਰਦੇ ਰਹੇ, ਥੋੜ੍ਹਾ ਆਪਣਾ ਜਿੰਨਾ ਆਪਣਾ ਜਿੰਨਾ ਕੁ ਦਿਮਾਗ ਲਾ ਸਕਦੇ ਹਾਂ ਨਾ, ਫਿਰ ਉਹ ਹੰਸ ਡੋੜ ਤੋਂ ਵੀ ਕਰਾਉਣ ਦਾ ਇਹੀ ਮੇਨ ਕਾਰਨ ਸੀਗਾ ਕਿ ਉਹ ਥੋੜ੍ਹੇ ਜਿਹੇ ਕੰਨ ਰੱਖਦਾ ਖੁੱਲ੍ਹੇ ਆ ਇੱਕ ਅਤੇ ਹੈ ਪਰ ਕੁੰਡੀਦਾਰ ਬਹੁਤ ਜ਼ਿਆਦਾ ਹੈ ਨਾ, ਸ਼ੌਕੀਨ ਬਹੁਤ।
ਹੂੰ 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 ਹਾਂ ਹੂੰ ਹੂੰ ਕੁੰਡੀਦਾਰ, ਹਾਂ। ਨਹੀਂ ਨਹੀਂ, ਟਿੱਪ ਨੂੰ ਟਿੱਪ ਲਾਇਆ ਬੱਚੀ ਨੇ, ਬਹੁਤ ਸੋਹਣਾ
ਹਾਂਜੀ, ਅਤੇ ਇਹ ਆਪਾਂ ਨੂੰ ਸੀਗਾ ਕਿ ਇਹ ਨਾ ਪੂਰਾ ਮੈਨੂੰ ਲੱਗਦਾ ਸੀ ਆਪਣੇ ਆਪ ਨੂੰ ਕਿ ਮੇਲ ਵਧੀਆ ਬੈਠੂਗਾ, ਅਤੇ ਚਲੋ ਐਕਸਪੈਰੀਮੈਂਟ ਕੀਤਾ ਤਾਂ ਵਧੀਆ ਰਿਹਾ ਸਾਰਾ।
ਕੰਬੀਨੇਸ਼ਨ ਸਹੀ ਬੈਠਿਆ। ਹੂੰ, ਨਾ ਚੰਗੀ ਗੱਲ ਆ, ਬਰੀਡਿੰਗ 'ਚ ਐਕਸਪੈਰੀਮੈਂਟ ਹੀ ਹੁੰਦੇ ਆ, ਜੇ ਕਾਮਯਾਬ ਹੋ ਗਏ ਤਾਂ ਬੱਲੇ ਬੱਲੇ ਆ ਬਾਈ, ਹਨਾ।
ਹਾਂਜੀ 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 ਅਤੇ ਹੁਣ ਹੁਣ ਆਪਾਂ ਨੂੰ ਹੋ ਗਿਆ ਡਨ, ਹੁਣ ਉਹ ਦੁਬਾਰਾ ਫਿਰ ਉੱਥੇ ਹੀ ਜਾਊਗੀ ਘੋੜੀ।
ਹਾਂ, ਅੱਛਾ, ਫੇਰ ਦੁਬਾਰੇ ਹੰਸ ਰੋਡ ਕੋਲੇ ਘੋੜੀ ਆਪ ਵਛੇਰੀ ਦੋ ਦੰਦ ਵੀ ਉਸੇ ਤੋਂ ਗੱਭਣਾ ਜੀ, ਮਤਲਬ ਉਹ ਫਿੱਟ ਆ ਗਿਆ ਘੋੜਾ ਪੂਰੀ ਮਾਰਕੀਟ ਚੋਂ ਨਾ।
ਹਾਂਜੀ ਹਾਂਜੀ ਹਾਂਜੀ, ਉਹ ਵੀ ਉਹ ਵੀ ਉਸੇ ਤੋਂ ਹੀ ਹੈ। ਹਾਂਜੀ ਹਾਂ ਹਾਂਜੀ ਹਾਂ
ਠੀਕ ਆ ਵੀ ਜਿਹੜਾ ਰਾਸ ਆ ਜੇ ਤੇ ਉਹੀ ਠੀਕ ਆ ਫਿਰ ਤਾਂ ਬਾਈ, ਬਿਲਕੁਲ।
ਹਾਂਜੀ
ਤੇ ਆਪਾਂ ਵੀ ਰਤਨਾਕਰ ਦੀ ਗੱਲ ਕਰੀਏ, ਤੁਸੀਂ ਪਹਿਲਾਂ ਗੱਲ ਕੀਤੀ ਵੀ ਜਦੋਂ ਦੋ ਹਜ਼ਾਰ ਛੇ ਸੱਤ ਚ ਘੋੜੇ ਦੀ ਫੀਸ ਇੱਕੀ ਹਜ਼ਾਰ ਰੁਪਇਆ ਹੁੰਦਾ ਸੀ, ਤੇ ਆਪਣੇ ਕੋਲੋਂ ਜਦੋਂ ਆਇਆ ਘੋੜਾ ਉਦੋਂ ਆਪਾਂ ਫੀਸ ਕਿੰਨੀ ਰੱਖੀ ਹੋਈ ਸੀ ਰਤਨਾਕਰ ਦੀ, ਤੇ ਆਇਆ ਕਦੋਂ ਤੇ ਕਿੰਨਾ ਟਾਈਮ ਆਪਣੇ ਕੋਲ ਘੋੜਾ ਰਿਹਾ?
ਹਾਂਜੀ ਆਪਾਂ ਹਾਂਜੀ ਆਪਾਂ ਭਾਜੀ ਇਹ ਦੋ ਹਜ਼ਾਰ ਪੰਦਰਾਂ 'ਚ ਲਿਆ ਸੀ ਅਤੇ ਇੱਕ ਸਾਲ ਰਿਹਾ ਆਪਣੇ ਕੋਲ।
ਅੱਛਾ ਜੀ, ਅੱਛਾ ਬਾਈ,
ਦੋ ਹਜ਼ਾਰ ਸੋਲਾਂ 'ਚ ਇਕੱਤੀ ਅਕਤੂਬਰ ਨੂੰ ਸੀਗਾ ਜਿੱਦਣ ਸੱਟ ਲੱਗ ਗਈ ਘੋੜੇ ਦੇ, ਉੱਦਣ ਉਸ ਤੋਂ ਬਾਅਦ ਲੁਧਿਆਣਾ ਯੂਨੀਵਰਸਿਟੀ ਜਾ ਕੇ ਪੂਰਾ ਹੋਇਆ ਸੀ ਘੋੜਾ।
ਅੱਛਾ ਬਾਈ, ਅੱਛਾ ਬਾਈ,
ਅਤੇ ਲਾ ਲਓ ਇੱਕ ਸਾਲ ਪੂਰਾ ਰਿਹਾ ਅਤੇ ਅਸੀਂ ਉਹ ਤੋਂ ਲਿਮਟਿਡ ਘੋੜੀਆਂ ਹੀ ਕਰਾਈਆਂ ਕ੍ਰੋਸ, ਪੰਦਰਾਂ ਵੀਹ ਕੁ ਘੋੜੀਆਂ ਕਰਾਈਆਂ ਹੋਣਗੀਆਂ ਕ੍ਰੋਸ, ਅਤੇ ਅਸੀਂ ਇਕਵੰਜਾ ਹਜ਼ਾਰ 'ਤੇ ਉਦੋਂ ਛੱਡਿਆ ਸੀ ਘੋੜਾ।
ਹਾਂਜੀ, ਅੱਛਾ ਜੀ। ਘੋੜਾ ਛੱਡਦੇ ਸੀ ਜਦ ਭਰਦੇ ਸੀ ਲੋਕ ਜਦ ਵੀ ਆਨਾਕਾਨੀ ਕਰ ਦਿੰਦੇ ਸੀ ਬਾਈ?
ਹਾਂਜੀ ਹਾਂਜੀ ਨਹੀਂ, ਉਹਨੂੰ ਤਾਂ ਭਰਦੇ ਸੀ ਜੀ।
ਅੱਛਾ ਜੀ।
ਹਾਂਜੀ, ਕਿਉਂਕਿ ਉਹਨੂੰ ਤਾਂ ਇੱਦਾਂ ਹੀ ਕਹਿੰਦੇ ਸੀ, ਉਹ ਜਦੋਂ ਲਿਆ ਸੀ ਉਦੋਂ ਤੋਂ ਹੀ ਫੋਨ ਤਾਂ ਆਉਣ ਲੱਗ ਪਏ ਸੀ, ਪਰ ਅਸੀਂ ਪਹਿਲਾਂ ਉਹਦੇ ਪੈਰ ਪੂਰ ਸਾਨੂੰ ਸੀ, ਅਸੀਂ ਮੇਨ ਸੇਵਾ ਕਰ ਲਈਏ ਘੋੜੇ ਦੀ, ਹੈ ਨਾ।
ਹੂੰ, ਸੇਵਾ ਭਾਵਨਾ ਨਾਲ ਘੋੜਾ ਲਿਆ ਸੀ ਬਾਈ।
ਹਾਂ, ਲਿਆ ਵੀ ਤਾਂ ਹੀ ਸੀਗਾ ਕਿ ਹਾਂ ਸ਼ੌਂਕ ਸੀਗਾ ਬੜਾ ਉਹਦਾ, ਪਹਿਲਾਂ ਉਹਦੇ ਬੱਚਿਆਂ ਦਾ ਸੀਗਾ ਸ਼ੌਂਕ ਸਾਨੂੰ, ਹੈ ਨਾ, ਵੀ ਸਾਨੂੰ ਲੱਗਾ ਕਿ ਕਿਤੇ ਆਪ ਹੀ ਆ ਗਿਆ ਘਰੇ ਸਾਡੇ, ਚਲੋ ਜਿੰਨੀ ਸੇਵਾ ਕਰ ਸਕਦੇ ਕਰੀਏ ਨਾ, ਅਤੇ ਪੈਰਾਂ ਦੀ ਪ੍ਰੋਬਲਮ ਸੀ।
ਹੂੰ ਹੂੰ ਹੂੰ, ਹਾਂਜੀ ਬਾਈ,
ਤਾਂ ਉਹਦੇ ਵੀ ਮੇਰੇ ਚਾਚਾ ਜੀ ਆ ਬਾਹਰ, ਅਮਨਦੀਪ ਸਿੱਧੂ, ਅਤੇ ਉਹਨਾਂ ਨੇ ਉਦੋਂ ਭੇਜੇ ਬੂਟ ਉੱਥੋਂ ਦੋ ਹਜ਼ਾਰ ਪੰਦਰਾਂ 'ਚ, ਅਤੇ ਉਹ ਮੈਂ ਫੋਟੋਆਂ ਵੀ ਤੁਹਾਨੂੰ ਮਿਲੀਆਂ ਦਿੱਤੀਆਂ ਹੋਈਆਂ, ਉਹ 'ਚ ਦੇਖ ਲਿਓ ਭਾਵੇਂ ਤੁਸੀਂ ਲਾ ਕੇ, ਹੈ ਨਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਬਾਈ। ਹੂੰ ਹੂੰ ਹੂੰ, ਹਾਂਜੀ ਹਾਂਜੀ ਹਾਂਜੀ,
ਅਤੇ ਉਹ ਬੂਟ ਆਪਾਂ ਉਹਦੇ ਪਾ ਕੇ ਰੱਖੇ ਜਿੰਨਾ ਟਾਈਮ ਵੀ ਘੋੜਾ ਰਿਹਾ।
ਹੂੰ,
ਪਹਿਲਾਂ ਤਾਂ ਘਰੇ ਪ੍ਰੋਪਰ ਫਾਰਮ 'ਤੇ ਆਪਾਂ ਪਾ ਕੇ ਹੀ ਰੱਖੇ ਉਹਦੇ ਤਿੰਨ ਚਾਰ ਮਹੀਨੇ।
ਠੀਕ ਹੈ, ਹੂੰ
ਦਵਾਈ ਦਾਰੂ ਵੀ ਉੱਥੋਂ ਥੋੜ੍ਹੀ ਬਹੁਤੀ ਬਾਹਰੋਂ ਵੀ ਭੇਜੀ ਸੀ ਚਾਚਾ ਉਹਨਾਂ ਨੇ, ਥੋੜ੍ਹੀ ਬਹੁਤੀ ਆਪਾਂ ਇੱਥੋਂ ਤਿਆਰ ਕਰਾਈ ਦੇਸੀ ਦਵਾਈ, ਉਹ ਲਾ ਕੇ ਪੱਕੇ ਬੂਟ ਪਾ ਕੇ ਰੱਖੀ ਦੇ ਸੀ ਉਹਦੇ।
ਹੂੰ ਹੂੰ ਹੂੰ
ਅਤੇ ਬਾਅਦ 'ਚੋਂ ਲਾ ਲਓ ਕਿ ਤਿੰਨ ਚਾਰ ਮਹੀਨਿਆਂ ਬਾਅਦ ਬਾਹਰ ਅੰਦਰ ਜਿੰਨੀ ਵਾਰੀ ਖੜਿਆ ਬੂਟ ਪਾ ਕੇ ਹੀ ਖੜਿਆ, ਘਰੇ ਚਲੋ ਫਿਰ ਲਾਤੇ ਸੀ ਆਪਾਂ।
ਅੱਛਾ ਬਾਈ। ਲਾ ਦਿੰਦੇ ਸੀ।
ਹਾਂਜੀ, ਪਹਿਲਾਂ ਤਾਂ ਇੰਨੇ ਜ਼ਿਆਦਾ ਪੈਰ ਖਰਾਬ ਸੀ ਕਿ ਕਈ ਵਾਰੀ ਘੋੜਾ ਤੁਰਦਾ ਮੰਨਦਾ ਸੀ, ਤੇ ਬਾਅਦ 'ਚ ਤੁਸੀਂ ਫੋਟੋਆਂ ਦੇਖ ਲਿਓ ਕਿ ਮੈਂ ਸਵਾਰੀ ਵੀ ਕੀਤੀ ਉੱਪਰ ਹਨਾ ਘੋੜੇ ਦੇ
ਹੂੰ ਹੂੰ ਹੂੰ। ਜਦੋਂ ਲਾਸਟ ਵਾਲੀ ਹੁੰਦੀ ਮੈਂ ਫੋਟੋਆਂ ਦੇਖੀਆਂ ਨੇ, ਉਹ ਤਾਂ ਐਨ ਪੂਰਾ ਤਿਆਰ ਆ ਘੋੜਾ ਬਾਈ, ਹਨਾ?
ਪੂਰਾ। ਹਾਂਜੀ, ਪੂਰਾ। ਇੱਕ ਵਾਰੀ ਤਾਂ ਜਗਰਾਉਂ ਮੰਡੀ ਲਾਈ ਪਹਿਲਾਂ ਆਪਾਂ, ਜਦੋਂ ਪਹਿਲੀ ਵਾਰੀ ਘੋੜਾ ਪਤਾ ਲੱਗਾ ਲੋਕਾਂ ਨੂੰ ਕਿ ਹਾਂ ਰਤਨਾਕਰ ਸੱਚੀ ਹੈਗਾ।
ਹੂੰ। ਠੀਕ ਆ ਬਾਈ।
ਉਸ ਤੋਂ ਬਾਅਦ ਫੇਰ ਅੰਮ੍ਰਿਤਸਰ ਵਾਲੀ ਮੰਡੀ ਲਾਈ, ਤੇ ਆਹ ਲਾ ਲਓ ਅੰਮ੍ਰਿਤਸਰ ਵਾਲੀ ਮੰਡੀ ਤੇ ਪੂਰਾ ਤਿਆਰ ਹੋ ਗਿਆ ਸੀ, ਐਨ ਐਨ ਪੂਰਾ ਘੋੜਾ ਦੁਬਾਰਾ ਤਿਆਰ ਹੋ ਗਿਆ ਸੀ।
ਅੱਛਾ ਜੀ। ਅੱਛਾ ਬਾਈ, ਐਨ ਪੂਰਾ ਵਧੀਆ ਤਿਆਰ। ਠੀਕ ਆ ਬਾਈ।
ਹਾਂਜੀ
ਨਹੀਂ, ਅਕਸਰ ਮੈਂ ਨਾ ਹਰ ਇੱਕ ਕਿੱਤੇ 'ਚ ਬਹੁਤ ਤਰ੍ਹਾਂ ਦੇ ਲੋਕ ਮਿਲਦੇ ਆ ਬਾਈ। ਤੁਸੀਂ ਮਤਲਬ ਦਿਲੋਂ ਸੇਵਾ ਭਾਵਨਾ ਸੀ, ਤਾਂ ਕਰਕੇ ਤੁਸੀਂ ਇੱਕ ਕਹਿ ਲਓ ਵੀ ਕਮਜ਼ੋਰ ਘੋੜਾ ਉਹ ਉਹ ਟਾਈਮ 'ਚ ਚਲੋ ਹੋ ਜਾਂਦਾ ਜਾਨਵਰ ਕਈ ਵਾਰੀ, ਹਨਾ?
ਹਾਂਜੀ ਹਾਂਜੀ
ਤੇ ਤੁਸੀਂ ਲਿਆ ਤੇ ਐਨ ਬਿਲਕੁਲ ਫੇਰ ਜਵਾਨ ਬਣਾਤਾ ਸੀ ਤੁਸੀਂ ਨੇ ਉਸ ਘੋੜੇ ਨੂੰ।
ਹਾਂਜੀ, ਫਿਰ ਉਹ ਦੁਬਾਰਾ। ਹਾਂਜੀ
ਬਈ ਇੰਨਾ ਕੀ ਦਿਲ ਤੇ ਚੜਿਆ ਹੋਇਆ ਸੀ, ਮਤਲਬ ਵੀ ਦਿਮਾਗ 'ਚ ਸੀ ਵੀ ਉਹ ਘੋੜੇ ਦੀ ਭਾਲ ਕਰੀ ਜਾਂ ਕਿਵੇਂ ਕਿਵੇਂ ਮਿਲ ਗਿਆ ਘੋੜਾ ਤੁਹਾਨੂੰ ਬਈ ਇੰਨਾ? ਕਿਉਂਕਿ ਘੋੜੇ ਦਾ ਸ਼ੁਰੂ ਤੋਂ ਹੀ ਪਹਿਲਾਂ ਨਾਮ ਬਹੁਤ ਰਿਹਾ ਸੀ ਬਾਈ।
ਹਾਂਜੀ, ਜਿੱਦਾਂ ਤੁਹਾਨੂੰ ਦੱਸਿਆ ਭਾਜੀ, ਇੱਕ ਨਾਲ ਮੈਨੂੰ ਸ਼ੌਂਕ ਸੀ ਜ਼ਿਆਦਾ, ਇੱਕ ਨਾਲ ਮਾਸੜ ਜੀ ਨੂੰ ਵਾਹਵਾ ਸ਼ੌਂਕ ਸੀ ਉਹ ਹਨਾ ਰਤਨਾਕਰ ਬਲੱਡ ਦਾ, ਤੇ ਅਥਰਾ ਪਹਿਲਾਂ ਰਿਹਾ ਵੀ ਉੱਥੇ ਫੁਰੜੀ ਵਾਲਾ ਫਾਰਮ ਉੱਥੇ ਹੀ ਰਿਹਾ ਸੀ ਹਨਾ।
ਹੂੰ ਹੂੰ ਹੂੰ। ਰਤਨਾਕਰ ਦਾ ਬੱਚਾ ਸੀ ਪਹਿਲਾਂ ਆਪਣੇ ਕੋਲੇ, ਉਹ ਉਹਦੇ ਨਾਲ ਸ਼ੋਅ ਵੀ ਖੇਡਿਓ ਬਾਈ ਤੁਸੀਂ?
ਹਾਂਜੀ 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 ਹਾਂਜੀ, ਉਹਨਾਂ ਵੀ ਸ਼ੋਅ ਬਹੁਤ ਖੇਡੇ ਆ ਜੀ।
ਠੀਕ ਆ ਬਾਈ।
ਹਾਂਜੀ, ਉਹਨਾਂ ਫੋਟੋਆਂ ਹੈਗੀਆਂ ਡੈਡੀ ਹੁਣਾਂ ਦੀਆਂ, ਨਾਲ ਮਾਸੜ ਜੀ ਹੁਣੀ ਆ।
ਅੱਛਾ ਅੱਛਾ।
ਉਹ ਵੀ ਉਹ ਜਿਹੜੇ ਮੁਕਤਸਰ ਸ਼ੋਅ ਹੁੰਦੇ ਰਹੇ ਆ, ਤੇ ਉਹਨਾਂ ਚੋਂ ਪਹਿਲਿਆਂ ਤਿੰਨ, ਚੌਥਾ, ਤੀਜਾ, ਚੌਥਾ।
ਹੂੰ।
ਉਹ ਸ਼ਾਨ ਹੁਣਾਂ ਨਾਲ ਵੀ ਬਾਅਦ ਚੋਂ ਸ਼ੋਅ ਲੜਦਾ ਰਿਹਾ ਉਹ।
ਠੀਕ ਆ ਬਾਈ। ਅੱਛਾ ਬਾਈ।
ਹਾਂਜੀ, ਤੇ ਜ਼ਿਲ੍ਹਿਆਂ ਜੁਲਿਆਂ ਵਾਲੇ ਤਾਂ ਚਲੋ ਉਦੋਂ ਹੁੰਦੇ ਹੀ ਸੀ ਪਹਿਲੀਆਂ ਤੇ ਹਨਾ, ਉਹ ਤਾਂ ਮਤਲਬ ਮਤਲਬ ਕਿ ਮੁਕ ਉਹ ਵੀ ਮੇ ਆਪਣੇ ਲੈਣ ਤੋਂ ਪਹਿਲਾਂ ਮਿਲਕ ਟੀਥ ਕੈਟਾਗਰੀ 'ਚ ਮੁਕਤਸਰ ਤੋਂ ਤੀਜੇ ਨੰਬਰ 'ਤੇ ਆਇਆ ਹੋਇਆ ਸੀ ਉਹ ਪਹਿਲਾਂ ਆਪਣੇ ਲੈਣ ਤੋਂ।
ਹਾਂ। ਹੂੰ। ਅੱਛਾ ਬਾਈ। ਠੀਕ ਆ ਜੀ।
ਉਹ ਬਛੇਰਾ ਲਿਆ ਸੀ ਆਪਾਂ ਵੀ ਥੋੜ੍ਹਾ ਬਣਿਆ ਸੀ, ਦੋ ਦੰਦ ਹੋਣ ਵਾਲਾ ਸੀ।
ਠੀਕ ਆ ਬਾਈ।
ਹਾਂਜੀ, ਫਿਰ ਬਾਅਦ 'ਚੋਂ ਤਿਆਰ ਕਰਕੇ ਕਾਫੀ ਸ਼ੋਅ ਉਹਨਾਂ ਵੀ ਸਟੈਲੀਅਨ ਕੈਟਾਗਰੀ 'ਚ ਵੀ ਖੇਡੇ।
ਠੀਕ ਆ। ਅੱਛਾ, ਖੇਡੇ ਜੀ।
ਹਾਂਜੀ, ਫਿਰ ਉਸ ਤੋਂ ਬਾਅਦ ਜਦੋਂ ਉਹ ਪੂਰਾ ਹੋਇਆ ਸੀ, ਫਿਰ ਘੋੜੇ ਦੀ ਭਾਲ 'ਚ ਇੱਦਾਂ ਹੀ ਫਿਰਦੇ ਰਹੇ ਇੱਧਰ ਉੱਧਰ ਫਾਰਮਾਂ ਫੂਰਮਾਂ 'ਚ।
ਠੀਕ ਆ ਬਾਈ।
ਅਸੀਂ ਤਾਂ ਬੱਚਾ ਹੀ ਲੱਭਦੇ ਸੀ ਰਤਨਾਕਰ ਦਾ ਕੋਈ ਰਿਲੇਟਡ ਮਿਲ ਜਾਵੇ ਹੈ ਨਾ।
ਹੂੰ ਹੂੰ। ਅੱਛਾ, ਵੀ ਲੈਣਾ ਰਤਨਾਕਰ ਦੀ ਬੱਚਾ।
ਹਾਂਜੀ, ਕਿਉਂਕਿ ਸਾਨੂੰ ਹੈ ਹੀ ਉਹਨੂੰ ਸ਼ੌਂਕ ਹੀ ਉਹਦਾ ਸੀ, ਮਾਸੜ ਜੀ ਨੂੰ ਬਾਹਲਾ ਸ਼ੌਂਕ ਸੀ ਉਹਦਾ ਕਿ ਹਾਂ ਰਤਨਾਕਰ ਲਾਈਨ ਹੀ 'ਚ ਹੀ ਜਾਣਾ ਆਪਾਂ ਹੈ ਨਾ, ਕਿ ਥੋੜ੍ਹੀਆਂ ਉਹ ਕੱਟ ਪੁਆਇੰਟ ਉਹਦੇ ਵਾਲੇ ਸਾਨੂੰ ਪਸੰਦ ਸੀ।
ਹੂੰ। ਅੱਛਾ ਜੀ। ਹੂੰ। ਬਿਲਕੁਲ ਬਾਈ।
ਅਤੇ ਫਿਰ ਉਹ ਇੱਦਾਂ ਲੱਭਦੇ ਲੱਭਦੇ ਕੁਦਰਤੀ ਚਲੋ ਜਿੱਦਾਂ ਮਿਲਣਾ ਸੀ ਕਿਤੇ, ਅਤੇ ਇਹਦਾ ਪਤਾ ਲੱਗ ਗਿਆ ਕਿ ਇਹ ਖੜ੍ਹਾ ਮੁੱਲਾਂਪੁਰ, ਅਤੇ ਉੱਥੇ ਫਿਰ ਅਸੀਂ ਗਏ ਦੇਖਣ।
ਹੂੰ। ਅੱਛਾ ਬਾਈ। ਹੂੰ ਹੂੰ।
ਇਹਦਾ ਪਤਾ ਵੀ ਨਹੀਂ ਲੱਗਾ ਸੀ ਕੁਛ, ਇਹਦਾ ਇੱਦਾਂ ਪਤਾ ਲੱਗਾ ਸੀ ਕਿ ਪਹਿਲਾਂ ਪਹਿਲੀਆਂ 'ਚ ਮੁੱਲਾਂਪੁਰ ਆਇਆ ਇਹ, ਕਿ ਉਹਨਾਂ ਕੋਲ ਬੱਚਾ ਬੁੱਚਾ ਹੋਊਗਾ ਇਹਨਾਂ ਦਾ ਖੜ੍ਹਾ ਕੋਈ, ਤਾਂ ਗਏ ਅਸੀਂ।
ਅੱਛਾ ਬਾਈ। ਅੱਛਾ, ਵੀ ਤਾਂ ਗਏ ਪੁੱਛਣ ਚਲੇ ਗਏ ਉਹਨਾਂ ਕੋਲ।
ਹਾਂਜੀ, ਕਿ ਫਿਰ ਅਸੀਂ ਤਾਂ ਬੱਚਾ ਦੇਖਣ ਗਏ ਸੀ ਕੋਈ, ਸਾਨੂੰ ਪਤਾ ਲੱਗਾ ਜਦ ਕਿ ਇਹੀ ਖੜ੍ਹਾ।
ਹੂੰ ਹੂੰ
ਤਾਂ ਫਿਰ ਲਾ ਲਓ ਕਿ ਚਲੋ ਮਾਸੜ ਜੀ ਹੁਣੀ ਕਹਿੰਦੇ ਵੀ ਸਾਨੂੰ ਉੱਦਾਂ ਤਾਂ ਭਾਈ ਬੰਦ ਸਾਡੇ ਕਹਿੰਦੇ ਕਿ ਰਹਿਣ ਦਿਓ, ਹਾਂ ਕਿ ਹਾਂ ਕਿ ਪੈਰ ਪੂਰ ਖਤਮ ਆ ਘੋੜੇ ਦੇ, ਕਿ ਪੰਗਾ ਨਾ ਲਓ।
ਹੂੰ। ਜਿਹੜੇ ਨਾਲ ਦੇ ਕੋਈ ਹੋਰ ਹੁੰਦੇ ਨੇ। ਹਾਂ। ਹੂੰ
ਪਰ ਨਾਲ ਮਾਸੜ ਜੀ ਉਹਨਾਂ ਨੇ ਵੀ ਪੂਰਾ ਦਿਲਾਸਾ ਦਿੱਤਾ, ਕਹਿੰਦੇ ਨਹੀਂ ਕਿ ਆਪਾਂ ਮਿਹਨਤ ਕਰਾਂਗੇ, ਸੇਵਾ ਕਰਨੀ ਆਪਾਂ ਤਾਂ, ਕੋਈ ਨਾ ਦੇਖੀ ਜਾਊਗੀ ਹੈ ਨਾ, ਇਹ ਆਪਾਂ ਕਰਦੇ ਹਾਂ।
ਹੂੰ ਹੂੰ। ਠੀਕ ਹੈ ਬਾਈ।
ਅਤੇ ਫਿਰ ਚਲੋ ਲੈ ਕੇ ਅਤੇ ਜੋ ਜਿੱਦਾਂ ਸਾਰਾ ਤੁਹਾਨੂੰ ਦੱਸਿਆ ਟਰੀਟਮੈਂਟ ਸਾਰਾ ਕੀਤਾ, ਨਾਲ ਮਾਸੜ ਜੀ ਉਹਨਾਂ ਨੇ ਬਹੁਤ ਮਿਹਨਤ ਕੀਤੀ ਉਹ 'ਤੇ, ਅਤੇ ਲਾ ਲਓ ਘੋੜਾ ਪੈਰਾਂ 'ਤੇ ਆ ਗਿਆ ਦੁਬਾਰਾ।
ਹੂੰ ਹੂੰ ਅੱਛਾ ਵੀਰੇ। ਹੂੰ ਦੁਬਾਰਾ ਖੜ ਗਿਆ ਆਪਦੇ ਪੈਰਾਂ ਤੇ ਆ ਕੇ।
ਹਾਂਜੀ, ਪੂਰਾ ਪੂਰਾ ਖੜ੍ਹ ਗਿਆ ਜੀ ਪੂਰਾ। ਕੋਈ ਕਹਿ ਨਹੀਂ ਸਕਦਾ ਸੀਗਾ ਕਿ ਇੱਕ ਤਾਂ ਉੱਦਾਂ ਤਿਆਰ ਹੋ ਗਿਆ, ਇੱਕ ਕੋਈ ਇਹ ਵੀ ਨਹੀਂ ਕਹਿ ਸਕਦਾ ਸੀ ਕਿ ਉਹ ਘੋੜਾ ਉਮਰਦਾਰ ਆ, ਕਿਉਂਕਿ ਪਹਿਲਾਂ ਹੀ ਜਿੱਦਾਂ ਹੁਣ ਉਹ ਪਹਿਲਾਂ ਰਿਹਾ ਕਾਲੇ ਚੱਕ ਟਿੱਬੇ, ਅਬੋਹਰ ਦੇ ਲਾਗੇ ਪਿੰਡ ਜਿਹੜਾ ਹੈ ਨਾ, ਉਹਨਾਂ ਕੋਲ ਗੁਰਦੇਵ ਹੇਅਰ ਮੈਨੂੰ ਲੱਗਦਾ ਉਹਨਾਂ ਦਾ ਨਾਮ, ਅਤੇ ਉਹਨਾਂ ਕੋਲ ਹੀ ਰਿਹਾ ਬਾਰਾਂ ਤੇਰਾਂ ਸਾਲ ਤੱਕ ਘੋੜਾ।
ਹੂੰ ਹੂੰ ਹਾਂਜੀ ਹਾਂਜੀ। ਹੂੰ ਅੱਛਾ ਬਾਈ।
ਬਾਰਾਂ ਤੇਰਾਂ ਸਾਲਾਂ ਬਾਅਦ ਮੁੱਲਾਪੁਰ ਆਇਆ ਅਤੇ ਫੇਰ ਲਾ ਲਓ ਕਿ ਮੁੱਲਾਪੁਰ ਰਿਹਾ ਤਿੰਨ ਕੁ ਸਾਲ ਘੋੜਾ, ਅਤੇ ਫੇਰ ਆਪਣੇ ਕੋਲੇ ਆਇਆ।
ਠੀਕ ਹੈ ਬਾਈ। ਹੂੰ
ਅਤੇ ਲਾ ਲਓ ਕਿ ਘੋੜੇ ਦੀ ਉਮਰ ਹੋ ਗਈ ਸੋਲਾਂ ਸਾਲ।
ਠੀਕ ਹੈ ਬਾਈ।
ਘੋੜਾ ਭਾਈ ਦੁਬਾਰਾ ਐਨ ਜਿੱਦਾਂ ਲਾ ਲਓ ਪੂਰਾ ਜਵਾਨ ਹੋ ਕੇ ਤਿਆਰ ਹੋ ਗਿਆ ਸੀ ਐਨ ਬਿਲਕੁਲ, ਪੈਰਾਂ ਪੂਰਾਂ ਤੋਂ ਐਨ ਓਕੇ, ਸਵਾਰੀ ਵੀ ਕਰਦੇ ਰਹੇ ਬਾਅਦ 'ਚੋਂ ਆਪ।
ਹੂੰ ਹੂੰ ਠੀਕ ਹੈ ਬਾਈ। ਹੂੰ ਠੀਕ ਹੈ ਬਾਈ।
ਅਤੇ ਐਨ ਲਾ ਲਓ ਕਿ ਮੰਡੀਆਂ 'ਚ ਲੱਗਣ ਪਤਾ ਨਹੀਂ ਲੱਗਦਾ ਸੀ ਕਿ ਘੋੜਾ ਉਮਰਦਾਰ ਆ, ਕਿ ਬਿਲਕੁਲ ਜਵਾਨ ਹੋ ਗਿਆ।
ਹਾਂਜੀ, ਉਮਰ ਦਾ। ਠੀਕ ਹੈ ਬਾਈ। ਬਾਈ ਰਤਨਾਕਰ ਦੀ ਡੈਥ ਕਿਵੇਂ ਹੋਈ ਬਾਈ, ਕਾਰਨ ਕੀ ਬਣਿਆ ਡੈਥ ਹੋਣ ਦਾ ਜੀ?
ਕਾਰਨ ਭਾਜੀ ਆਪਾਂ ਅੰਮ੍ਰਿਤਸਰ ਮੰਡੀ 'ਚ ਜਦੋਂ ਸੀਗੇ ਉੱਥੇ, ਅਤੇ ਅਗਰੈਸਿਵ ਹੋ ਗਿਆ ਘੋੜਾ ਥੋੜ੍ਹਾ, ਬੱਝਾ ਬੱਝਾ ਹੀ, ਪਤਾ ਨਹੀਂ ਹੈ ਨਾ ਕੀ ਚੱਕਰ ਪਿਆ ਚਲੋ, ਅਤੇ ਖੜ੍ਹਾ ਖੜ੍ਹਾ ਹੀ ਉਹ ਮੰਡੀ 'ਚ ਜਿਹੜੇ ਆਪਾਂ ਬੰਨ੍ਹਿਆ ਹੁੰਦਾ ਜਿਹਨਾਂ ਨਾਲ ਬੁਰਜ ਬੁਰਜ ਦੱਬ ਕੇ, ਉਹ ਘੋੜੇ ਨੇ ਜ਼ੋਰ ਲਾ ਕੇ ਪੱਟ ਲਏ ਸੀ, ਬਾਹਰ ਕੱਢ ਲਏ ਸੀ।
ਹੂੰ ਹਾਂਜੀ। ਅੱਛਾ ਬਾਈ। ਖੜਾ ਖੜੀ। ਹੂੰ ਹਾਂਜੀ। ਅੱਛਾ ਬਾਈ। ਹੂੰ
ਅਤੇ ਫਿਰ ਸੱਟ ਲੱਗਣ ਆਪਾਂ ਨੂੰ ਸੀਗੀ ਕੋਈ ਸੱਟ ਸੁੱਟ ਨਾ ਵੱਜ ਜਾਵੇ, ਅਤੇ ਚਲੋ ਅਸੀਂ ਖੋਲ੍ਹ ਲਿਆ ਘੋੜਾ, ਖੋਲ੍ਹ ਗੇੜੀ ਗੂੜੀ ਕਢਾਈ।
ਹੂੰ ਹੂੰ
ਉੱਦਾਂ ਵੀ ਸਾਨੂੰ ਸੀਗਾ ਕਿ ਅਸੀਂ ਲੈ ਜਾਣਾ ਘੋੜਾ ਘਰ ਨੂੰ ਬੈਕ, ਕਿ ਰਾਤ ਨਹੀਂ ਰੱਖਣਾ ਘੋੜਾ ਉੱਥੇ, ਬਸ ਤਿੰਨ ਚਾਰ ਘੰਟੇ ਗੇੜੀ ਸ਼ੇੜੀ ਮਰਾਉਣੀ ਸੀ।
ਠੀਕ ਹੈ ਬਾਈ। ਹੂੰ ਹੂੰ
ਦੋ ਘੰਟੇ ਉੱਥੇ ਬੰਨ੍ਹਿਆ, ਉੱਥੇ ਮੇਲਾ ਹੀ ਇੰਨਾ ਕੁ ਲੱਗਾ ਰਿਹਾ ਕਿ ਜਿੰਨਾ ਕੁ ਟਾਈਮ ਘੋੜਾ ਰਿਹਾ ਪਤਾ ਹਾਂ ਪਤਾ ਹੀ ਨਹੀਂ ਸੀ ਲੱਗਦਾ ਕਿ ਕਿੰਨੇ ਕੁ ਬੰਦੇ ਆਈ ਜਾਂਦੇ, ਤੰਬੂ 'ਚ ਜਾਈ ਜਾਂਦੇ ਨਾ।
ਸਾਰਾ ਹਜੂਮ ਇਕੱਠਾ ਹੋਇਆ ਉਹਦੇ ਆਲੇ ਦੁਆਲੇ ਬਾਈ। ਹੂੰ
ਅਤੇ ਫਿਰ ਉੱਥੋਂ ਲਾ ਲਓ ਕਿ ਬਸ ਅਸੀਂ ਕੋਸ਼ਿਸ਼ ਕੀਤੀ ਕਿ ਉਹਨੂੰ ਲੋਡ ਕਰਕੇ ਲੈ ਆਈਏ ਘਰ ਨੂੰ, ਅਤੇ ਬਸ ਉਹ ਲੋਡ ਕਰਦੇ ਕਰਦੇ ਹੀ ਘੋੜੇ ਨੇ ਥੋੜ੍ਹਾ ਜ਼ੋਰ ਜ਼ਾਰ ਮਾਰਿਆ ਅਤੇ ਘੋੜਾ ਵਿੱਚ ਉਹਦੇ ਟ੍ਰੇਲਰ ਦੇ ਸਾਈਡ ਨੂੰ ਇੱਦਾਂ ਡਿੱਗ ਪਿਆ, ਪੁੱਠਾ ਹੋ ਕੇ ਵਿੱਚ ਛਾਲ ਮਾਰੀ ਤਾਂ ਵਿੱਚ ਡਿੱਗ ਪਿਆ, ਅਤੇ ਉਹਦੇ ਨਾਲ ਘੋੜੇ ਦੇ ਸੱਟ ਲੱਗ ਗਈ।
ਹੂੰ ਠੀਕ ਹੈ ਬਾਈ। ਹੂੰ ਅੱਛਾ ਬਾਈ। ਅੱਛਾ ਜੀ।
ਹਾਂਜੀ, ਅਤੇ ਬਾਕੀ ਭਾਜੀ ਮੈਨੂੰ ਲੱਗਦਾ ਕਿ ਉਹਦੇ ਬਾਰੇ ਡਿਟੇਲ ਬਹੁਤ ਜ਼ਿਆਦਾ ਹੋ ਜਾਣੀ ਬਾਇਓਗ੍ਰਾਫੀ, ਇੱਕ ਆਪਾਂ ਵੀਡੀਓ ਬਾਅਦ 'ਚੋਂ ਇਕੱਲੀ ਰਤਨਾਕਰ ਦੀ ਬਾਇਓਗ੍ਰਾਫੀ 'ਤੇ ਅਲੱਗ ਕਰ ਦਿਆਂਗੇ ਸਾਰੀ ਵੀਡੀਓ ਹੈ ਨਾ।
ਹੂੰ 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 ਅਲੱਗ ਕਰਾਂਗੇ ਉਹਦੀ। ਹੂੰ ਬਿਲਕੁਲ ਬਿਲਕੁਲ ਬਾਈ, ਕਿਉਂਕਿ ਬਾਈ ਮਹਾਨ ਘੋੜਾ ਇਹਦੇ ਚਰਚ ਜੇ ਕਿਤੇ ਉਹ ਲੰਮਾ ਟਾਈਮ ਦੋ ਚਾਰ ਸਾਲ ਵੀ ਹੋਰ ਘੋੜਾ ਰਹਿ ਜਾਂਦਾ ਨਾ।
ਹਾਂਜੀ, ਇਹੀ ਸੋਚੀਦਾ ਜੀ ਕਿ ਦੇ ਕਿਤੇ ਦੋ ਚਾਰ ਸਾਲ ਵੀ ਰਹਿ ਜਾਂਦਾ ਅਤੇ ਕੁਛ ਇੱਕ ਆਪਾਂ ਨੂੰ ਜਿੱਦਾਂ ਸ਼ੌਂਕ ਹੈਗਾ ਸੀ ਚੰਗੀ ਬਰੀਡਿੰਗ ਦਾ, ਅਤੇ ਜਿੰਨਾ ਕੁ ਸੁਧਾਰ ਕਰ ਸਕਦੇ ਕਰਦੇ।
ਹਾਂ। ਹੂੰ ਹੂੰ
ਅਤੇ ਇੱਕ ਬਾਅਦ 'ਚ ਕੋਸ਼ਿਸ਼ ਭਾਜੀ ਥੋੜ੍ਹੀ ਜਿਹੀ ਸੁਧਾਰ ਕਰਨ ਦੀ ਕੀਤੀ ਸੀ, ਕਿਉਂਕਿ ਜਿੱਦਾਂ ਤੁਹਾਨੂੰ ਵੀ ਪਤਾ ਕਿ ਰਤਨਾਕਰ ਦੇ ਬੱਚੇ ਥੋੜ੍ਹੇ ਆ, ਬਰੀਡਿੰਗ ਘੱਟ ਹੋਈ, ਬਟ ਬਣੇ ਬਹੁਤ ਫਿਰਦੇ ਅੱਜ।
ਠੀਕ ਹੈ ਬਾਈ। ਹੂੰ ਬਹੁਤ ਹਾਂਜੀ ਬਣੇ ਬਹੁਤ ਫਿਰਦੇ। ਹਾਂ।
ਅਤੇ ਉਹ ਆਪਾਂ ਕੋਸ਼ਿਸ਼ ਥੋੜ੍ਹੀ ਜਿਹੀ ਕੀਤੀ ਸੀਗੀ, ਬਟ ਜਿੱਥੇ ਆਪਾਂ ਉਦੋਂ ਉਸ ਘੋੜੇ ਨੂੰ ਆਪਾਂ ਦੱਬਿਆ ਸੀ ਨਾ ਉਹ ਡੈਥ ਤੋਂ ਬਾਅਦ, ਉੱਥੇ ਫਲੈਟ ਬਣ ਗਏ।
ਹੂੰ ਹਾਂਜੀ। ਅੱਛਾ ਜੀ। ਅੱਛਾ ਜੀ।
ਆਪਾਂ ਕੋਸ਼ਿਸ਼ ਕੀਤੀ ਸੀਗੀ, ਕਿਉਂਕਿ ਜਦੋਂ ਇਸ ਘੋੜੇ ਦਾ ਡੀ ਐਨ ਏ ਕਰਾਇਆ ਬਛੇਰੇ ਦਾ, ਬੱਚੇ ਦਾ, ਉਦੋਂ ਉਹਨਾਂ ਨਾਲ ਗੱਲਬਾਤ ਕੀਤੀ ਸੀ।
ਹੂੰ ਹੂੰ ਹੂੰ
ਉਹ ਕਹਿੰਦੇ ਸੀਗੇ ਕਿ ਜੇ ਆਪਾਂ ਨੂੰ ਉੱਥੋਂ ਮਿਲ ਜਾਵੇ ਨਾ ਮਿੱਟੀ ਵੀ ਮਿਲ ਜਾਵੇ ਥੋੜ੍ਹੀ ਬਹੁਤ, ਜਿੱਥੇ ਆਪਾਂ ਦੱਬਿਆ ਸੀ ਉੱਥੋਂ ਜੇ ਆਪਾਂ ਨੂੰ ਕੁਛ ਮਿਲ ਜਾਵੇ ਅਤੇ ਆਪਾਂ ਉਹਦੇ 'ਚੋਂ ਡੀ ਐਨ ਏ ਕੱਢ ਸਕਦੇ ਹਾਂ ਉਹਦਾ।
ਅੱਛਾ ਜੀ। ਹੂੰ ਠੀਕ ਹੈ, ਜਾਂ ਉਹਦੀ ਹੱਡੀ ਤੋਂ ਜਾਂ ਕਿਵੇਂ ਵੀ ਹੈ ਨਾ, ਹੱਡੀ ਦੇਰ ਤੱਕ ਨਹੀਂ ਉਹ ਗਲਦੀ।
ਹਾਂਜੀ ਹਾਂ ਹਾਂਜੀ ਹਾਂਜੀ। ਅਤੇ ਉਹ ਫਿਰ ਅਸੀਂ ਗਏ ਸੀ ਦੁਬਾਰਾ ਦੇਖਣ, ਬਟ ਉਦੋਂ ਫਿਰ ਉੱਥੇ ਫਲੈਟ ਬਣ ਗਏ।
ਹਾਂਜੀ। ਹੂੰ ਉਹ ਜਿੱਥੇ ਰਤਨਾਕਰ ਨੂੰ ਦੱਬਿਆ ਗਿਆ ਸੀਗਾ।
ਹਾਂਜੀ, ਜਿੱਥੇ ਦੱਬਿਆ ਗਿਆ ਸੀ, ਫਿਰ ਉਹਦਾ ਡੀ ਐਨ ਏ ਨਹੀਂ ਮਿਲ ਪਾਇਆ।
ਅੱਛਾ ਬਾਈ।
ਨਹੀਂ ਤਾਂ ਆਪਾਂ ਚਾਹੁੰਦੇ ਸੀ ਕਿ ਉਹਦਾ ਡੀ ਐਨ ਏ ਆ ਜਾਵੇ ਤਾਂ ਥੋੜ੍ਹੀ ਸਫਾਈ ਹਾਂ ਨਾ ਵੇਚਣ ਕਿਉਂਕਿ।
ਹਾਂ, ਵੀ ਲੋਕ ਝੂਠੀਆਂ ਬਣਾ ਬਣਾ ਨਾ ਵੇਚਣ ਹਨਾ, ਕਿਉਂਕਿ ਬਾਈ ਕੋਈ ਵੀ ਬੰਦਾ ਘੋੜੇ ਦੇ ਮੂੰਹ ਨੂੰ ਪੈਸੇ ਲਾਉਂਦਾ ਜਾਨਵਰ ਤੇ।
ਹਾਂਜੀ, ਬਿਲਕੁਲ ਬਿਲਕੁਲ।
ਜੇ ਇੱਕ ਮੰਨ ਲਓ ਅਨਨੋਨ ਜਾਨਵਰ ਆ, ਉਹ ਖੜਾ, ਉਹਦੀ ਕੀਮਤ ਕੋਈ ਲੱਖ ਰੁਪਈਆ ਵੀ ਨਹੀਂ ਕਈ ਵਾਰ ਭਰਦਾ, ਪਰ ਜੇ ਉਹਦਾ ਪਤਾ ਲੱਗ ਜੇ ਵੀ ਇਹ ਫਲਾਣੇ ਦਾ, ਬੰਦਿਆਂ ਨੂੰ ਕਈ ਘੋੜਿਆਂ ਦਾ ਇੰਨੀ ਕਰੇਜ ਆ ਕਿ ਉਹਦੇ ਲੱਖਾਂ ਕੀ ਕਰੋੜਾਂ ਦੇਣ ਨੂੰ ਤਿਆਰ ਹੋ ਜਾਂਦੇ ਆ ਬਾਈ।
ਹਾਂਜੀ, ਨਹੀਂ ਭਰਦਾ। ਹਾਂਜੀ ਹਾਂਜੀ, ਬਾਕੀ ਜਿਨ੍ਹਾਂ ਨੂੰ ਸੱਚੀ ਪਿਆਰ ਆ ਰਤਨਾਕਰ ਦਾ, ਫਿਰ ਉਹ ਸੱਚੀ ਚੀਜ਼ ਮਤਲਬ ਲੈ ਸਕਦੇ ਹਨਾ, ਜੇ ਡੀ ਐਨ ਏ ਹੋਵੇ ਉਹਦਾ।
ਬਿਲਕੁਲ। ਹੂੰ ਬਾਈ ਰਤਨਾਕਰ ਦੇ ਬੱਚੇ ਤਾਂ ਨਾ ਦੱਸਦੇ ਆ, ਮੈਂ ਨਵਾਬ ਦੇਖਿਆ, ਨਵਾਬ ਆਪਦੀ ਮਰਜ਼ੀ ਦਾ ਮਾਲਕ ਆ, ਉਹਨੇ ਲੋਡ ਹੋਣਾ ਗੱਡੀ 'ਚ ਤਾਂ ਵੀ ਆਪਦੀ ਮਰਜ਼ੀ ਨਾਲ।
ਹਾਂਜੀ ਹਾਂਜੀ, ਇੱਦਾਂ ਹੀ ਆ।
ਹਾਂ, ਮੈਂ ਜਿੰਨੇ ਵੀ ਦੇਖਿਆ ਵੀ ਸਾਰੇ, ਹੁਣ ਬਾਈ ਛਿੰਦੇ ਵਾਲਾ ਜਿਹੜਾ ਉਹਦਾ ਪੋਤਾ ਆ ਗਿਆ ਗੁਲਬਾਗ, ਉਹ ਵੀ ਬਹੁਤ ਚੰਗਾ, ਚੰਗੇ ਸ਼ੋਅ ਜਿੱਤ ਰਿਹਾ ਹਨਾ।
ਗੁਲਬਾਗ, ਹਾਂਜੀ ਹਾਂਜੀ
ਜਿਵੇਂ ਦੇਖੋ ਉਹ ਇੰਨੇ ਚੰਗੇ ਘੋੜੇ ਨੇ, ਨਵਾਬ ਆਹ ਆਪਣਾ ਰਤਨਾਕਰ ਹੋਰ ਟਾਈਮ ਰਹਿੰਦਾ ਤਾਂ ਹੋਰ ਗੱਲਾਂ ਬਣਨੀਆਂ ਸੀ ਬਾਈ ਹਨਾ।
ਹਾਂਜੀ, ਹੋਰ ਗੱਲਾਂ ਬਣ ਜਾਣੀਆਂ ਸੀ, ਬਿਲਕੁਲ ਬਿਲਕੁਲ।
ਹਾਂ, ਸਹੀ ਗੱਲ, ਅੱਜ ਚੋਟੀ ਦੇ ਘੋੜਿਆਂ 'ਚ ਉਹਦੇ ਹੋਰ ਵੀ ਬੱਚੇ ਖੜੇ ਹੋਣੇ ਸੀ।
ਖੜ੍ਹੇ ਹੋਣੇ ਸੀ।
ਲਓ ਮਿੱਤਰੋ, ਰਤਨਾਕਰ ਬਾਰੇ ਜਿੰਨੀ ਕੁ ਗੱਲਬਾਤ ਹੋ ਸਕੀ ਮੈਂ ਤੁਹਾਡੇ ਨਾਲ ਸਾਂਝੀ ਕਰਾਈ ਆ। ਬਾਕੀ ਉਹਦਾ ਗੱਲਬਾਤ ਇਹ ਵਿਸ਼ਾਲ ਇੰਨੀ ਜ਼ਿਆਦਾ ਆ ਵੀ ਉਸ ਘੋੜੇ ਦੀ ਆਪਾਂ ਗੱਲਬਾਤ ਚਾਹੇ ਦੋ ਦਿਨ ਕਰੀ ਜਾਈਏ ਤਾਂ ਵੀ ਨਹੀਂ ਉਹਦੀਆਂ ਗੱਲਾਂ ਮੁੱਕਣੀਆਂ, ਕਿਉਂਕਿ ਬਾਈ ਉਹਨਾਂ ਨੇ ਸੇਵਾ ਭਾਵਨਾ ਨਾਲ ਲਿਆ ਸੀ ਉਦੋਂ ਘੋੜਾ। ਕੋਈ ਇਹ ਨਹੀਂ ਸੀ ਵੀ ਫੀਸਾਂ ਲੈ ਕੇ ਜਾਂ ਵੀ ਪੈਸੇ ਵੱਟਣ ਵਾਸਤੇ ਨਹੀਂ ਬਾਈ ਕਹਿੰਦੇ ਸੀ ਨੇ ਲਿਆ ਸੀ, ਵੀ ਇੱਕ ਉਹ ਹਾਲਤ 'ਚ ਲਿਆ ਸੀ ਘੋੜਾ ਵੀ ਜਦੋਂ ਕਮਜ਼ੋਰ ਸੀਗਾ ਘੋੜਾ ਉਹ, ਤੇ ਬਾਈ ਉਹਨਾਂ ਨੇ ਸਾਂਭਿਆ, ਦੁਬਾਰਾ ਫੇਰ ਮੰਡੀਆਂ ਲਾਉਣ ਲੱਗੇ। ਚਲੋ ਜੋ ਮਾਲਕ ਨੂੰ ਮਨਜ਼ੂਰ ਹੁੰਦਾ, ਹੋਣਾ ਹੁੰਦਾ ਉਹੀ ਆ। ਤੇ ਬਿਲਕੁਲ ਉਸੇ ਦਾ ਦੋਹਤਾ ਉਹਦੇ ਵਰਗਾ ਹੀ ਬਾਈ ਉਹਨਾਂ ਨੇ ਫਿਰ ਤਿਆਰ ਕਰ ਲਿਆ ਬੱਚਾ। ਕਾਂਟੇ ਦਾ ਪੁੱਤ ਆ ਗਿਆ ਜੀ, ਦੋਹਤਾ ਆ ਗਿਆ ਰਤਨਾਕਰ ਦਾ, ਤੇ ਮਾਂ ਬਹੁਤ ਚੰਗੀ ਆ ਬਾਈ। ਬਾਈ ਉਹਦੀਆਂ ਫੋਟੋਆਂ ਹੈਗੀਆਂ ਨੇ ਇਹਦੀ ਮਾਂ ਦੀਆਂ ਆਪਣੇ ਕੋਲੇ?
ਹਾਂਜੀ ਹਾਂਜੀ ਹਾਂਜੀ, ਮੈਂ ਤੁਹਾਨੂੰ ਦੇ ਦੂੰ।
ਠੀਕ ਆ ਜੀ। ਤੇ ਉਹ ਰਤਨਾਕਰ ਦੀ ਰੀਜਨਲ ਆ ਜੀ, ਰੀਜਨਲ ਰੀਜਨਲ ਦੋਹਤਾ ਕਹਿ ਸਕਦਾ ਮੈਂ ਰਤਨਾਕਰ ਦਾ, ਤੇ ਇਧਰੋਂ ਅਲੀਸ਼ਾਨ ਦਾ। ਬਾਈ ਉਹਨਾਂ ਕੋਲ ਸਟੱਡ ਸਰਵਿਸ ਆ ਜਿਹੜੀ ਉਹਦੀ ਓਪਨ ਆ ਜੀ। ਬਾਕੀ ਬਾਈ ਨੂੰ ਕਾਲ ਕਰ ਲਿਓ। ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਬਾਈ ਜੀ ਬਹੁਤ ਬਹੁਤ ਤੁਹਾਡਾ ਜੀ, Thank you.
ਧੰਨਵਾਦ ਜੀ ਬਹੁਤ ਬਹੁਤ।